ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ Subscribe ਜ਼ਰੂਰ ਕਰ ਲਵੋ। ਕਹਾਣੀ ਨੂੰ ਅੰਤ ਤੱਕ ਸੁਣਨਾ, ਜੇਕਰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਬਾਕਸ ਵਿੱਚ ਆਪਣੇ ਕੀਮਤੀ ਸੁਝਾਅ ਜ਼ਰੂਰ ਰੱਖਿਆ ਕਰੋ। ਨਸੀਬ ਕੌਰ ਗੁਰੂ ਘਰ ਤੋਂ ਆ ਰਹੀ ਸੀ। ਜਦੋਂ ਉਹ ਗਲੀ ਦੇ ਵਿੱਚੋਂ ਲੰਘ ਰਹੀ ਸੀ ਤਾਂ ਦੋ ਔਰਤਾਂ ਨੇ ਜਿਹੜੀਆਂ ਉਹ ਲੰਘਦੀਆਂ ਉਹਦੇ ਵਿੱਚ ਦੀ ਗੱਲਾਂ ਕੱਢਦੀਆਂ, ਉਹਨੂੰ ਸੁਣਾ ਸੁਣਾ ਕੇ ਕਹਿੰਦੀਆਂ ਕਿ ਭੈਣੇ, ਕਲਯੁਗ ਆ ਗਿਆ। ਕਹਿੰਦੇ ਹੁੰਦੇ ਸੀ ਕਿ ਕਲਯੁਗ ਦਾ ਜ਼ਮਾਨਾ ਬਹੁਤ ਭੈੜਾ ਆਊਗਾ, ਪਰ ਬੱਚਿਆਂ ਨੇ ਤਾਂ ਵਿਗੜਨਾ ਵਿਗੜਨਾ, ਇੱਥੇ ਤਾਂ ਸਿਆਣੀਆਂ ਬਿਆਣੀਆਂ ਔਰਤਾਂ ਦਾ ਕੋਈ ਦੀਨ ਮਾਨ ਨਹੀਂ ਹੈਗਾ ਗਾ। ਸ਼ਰਮ ਹੀ ਲਾਹੀ ਪਈ ਆ ਦੁਨੀਆ ਦੀ। ਹੁਣ ਜੇ ਸਾਡੇ ਮੁਹੱਲੇ ਦੇ ਵਿੱਚ ਆਹੀ ਕੁਛ ਹੋਣ ਲੱਗ ਗਿਆ ਤੇ ਅਸੀਂ ਕਿੱਧਰ ਜਾਵਾਂਗੇ? ਨਸੀਬ ਕੌਰ ਨੇ ਉਹਨਾਂ ਦੀ ਗੱਲ ਨੂੰ ਸੁਣ ਲਿਆ ਸੀ ਤੇ ਉਹਨੂੰ ਪਤਾ ਲੱਗ ਗਿਆ ਸੀ ਵੀ ਇਹ ਮੈਨੂੰ ਕਹਿ ਰਹੀਆਂ, ਪਰ ਉਹ ਚੁੱਪਚਾਪ ਕਾਹਲੇ ਕਦਮਾਂ ਨਾਲ ਆਪਣੇ ਘਰ ਦੇ ਅੰਦਰ ਚਲੀ ਜਾਂਦੀ ਆ। ਜਾ ਕੇ ਉਹ ਦਰਵਾਜ਼ਾ ਬੰਦ ਕਰਦੀ ਆ ਤੇ ਇੱਕਦਮ ਲੰਬਾ ਸਾਹ ਲੈਂਦੀ ਆ। ਇੰਨੇ ਉਹਦੀ ਬੇਟੀ ਆ ਜਿਹੜੀ ਉਹ ਵੇਖਦੀ ਹੈਗੀ ਕਿ ਮੇਰੀ ਮਾਂ ਗੁਰੂ ਘਰ ਤੋਂ ਆ ਗਈ। ਉਹ ਰਸੋਈ ਦੇ ਵਿੱਚ ਸੀ ਉਹਦੀ ਬੇਟੀ। ਉਹਦੀ ਬੇਟੀ ਦੀ ਉਮਰ 18-19 ਸਾਲ ਦੀ ਸੀ। ਉਹ ਕਹਿੰਦੀ ਕਿ ਮੰਮੀ, ਤੁਸੀਂ ਚਾਹ ਪੀਓਗੇ ਕਿ ਰੋਟੀ ਹੀ ਬਣਾ ਲਾਂ? ਉਹ ਕਹਿੰਦੀ, ਨਾ ਪੁੱਤ, ਤੂੰ ਕਿਉਂ ਰੋਟੀ ਬਣਾਉਣੀ ਆ, ਮੈਂ ਆਪੇ ਬਣਾ ਲੂੰ। ਨਹੀਂ ਮਾਂ, ਕਹਿੰਦੀ, ਤੁਸੀਂ ਰੋਜ਼ ਹੀ ਬਣਾਉਣੇ ਹੋ, ਅੱਜ ਮੇਰਾ ਜੀਅ ਕਰਦਾ ਵੀ ਮੈਂ ਰੋਟੀ ਬਣਾਵਾਂ। ਉਹ ਕਹਿੰਦੀ, ਫਿਰ ਚਾਹ ਤਾਂ ਨਹੀਂ ਮੈਂ ਪੀਣੀ, ਚੱਲ ਰੋਟੀ ਖਾ ਲਾਂਗੇ। ਪਰ ਉਹਦੀ ਬੇਟੀ ਸ਼ੀਲਾ ਨੂੰ ਪਤਾ ਲੱਗ ਗਿਆ ਸੀ ਕਿ ਮੇਰੀ ਮਾਂ ਥੋੜ੍ਹਾ ਉਦਾਸ ਆ। ਉਹ ਆਪਣੀ ਮਾਂ ਦੇ ਕੋਲ ਆਈ ਤੇ ਕਹਿੰਦੀ, ਮਾਂ, ਤੁਹਾਨੂੰ ਕੋਈ ਪ੍ਰੋਬਲਮ ਆ? ਤੁਸੀਂ ਉਦਾਸ ਜਿਹੇ ਲੱਗਦੇ ਹੋ। ਉਹ ਕਹਿੰਦੀ ਕਿ ਨਹੀਂ ਪੁੱਤ। ਇਹ ਕਹਿ ਕੇ ਉਹ ਕਮਰੇ ਦੇ ਵਿੱਚ ਚਲੀ ਜਾਂਦੀ ਆ। ਚਲੋ ਉਹਦੀ ਬੇਟੀ ਰਸੋਈ ਦੇ ਵਿੱਚ ਕੰਮ ਕਰਨ ਲੱਗ ਜਾਂਦੀ ਆ। ਬੈਠੀ ਬੈਠੀ ਜਿਹੜੀ ਨਸੀਬ ਕੌਰ ਆ ਉਹ ਆਪਣੀ ਅਲਮਾਰੀ ਦੇ ਵਿੱਚੋਂ ਇੱਕ ਡਾਇਰੀ ਕੱਢਦੀ ਆ ਤੇ ਉਹ 'ਤੇ ਕੁਛ ਲਿਖਣ ਲੱਗ ਜਾਂਦੀ ਆ। ਉਹਦੀ ਬੇਟੀ ਵੇਖਦੀ ਆ ਕਿ ਮੇਰੀ ਮਾਂ ਦਰਵਾਜ਼ਾ ਬੰਦ ਕਰਕੇ ਬੈਠੀ ਆ, ਵੀ ਨਹੀਂ ਮੇਰੀ ਮਾਂ ਦਰਵਾਜ਼ਾ ਨਹੀਂ ਬੰਦ ਕਰਦੀ ਹੁੰਦੀ। ਚਲੋ ਸ਼ੀਲਾ ਨੂੰ ਇਹ ਗੱਲ ਪਤਾ ਸੀ ਕਿ ਮੇਰੀ ਮਾਂ ਇੱਕ ਡਾਇਰੀ ਲਿਖਦੀ ਆ, ਪਰ ਸ਼ੀਲਾ ਨੇ ਕਦੇ ਵੀ ਆਪਣੀ ਮਾਂ ਨੂੰ ਡਾਇਰੀ ਬਾਰੇ ਨਹੀਂ ਪੁੱਛਿਆ ਸੀ। ਡਾਇਰੀ ਲਿਖਦੀ ਲਿਖਦੀ ਜਿਹੜੀ ਨਸੀਬ ਕੌਰ ਆ ਉਹ ਆਪਣੀ ਪਿਛਲੀ ਜ਼ਿੰਦਗੀ ਦੇ ਵਿੱਚ ਗੁਆਚ ਜਾਂਦੀ ਆ। ਨਸੀਬ ਕੌਰ ਜਦੋਂ 6 ਸਾਲ ਦੀ ਸੀ ਤਾਂ ਉਹਦੇ ਮੰਮੀ ਪਾਪਾ ਦੀ ਮੌਤ ਹੋ ਗਈ ਸੀ ਤੇ ਉਹਦੇ ਚਾਚਾ ਚਾਚੀ ਨੇ ਹੀ ਉਹਨੂੰ ਪਾਲਿਆ ਸੀ। ਪੜ੍ਹਾਈ ਦੇ ਵਿੱਚ ਉਹ ਬਹੁਤ ਹੁਸ਼ਿਆਰ ਸੀ, ਪਰ ਉਹਦੀ ਚਾਚੀ ਕਹਿੰਦੀ ਸੀ ਵੀ ਤੂੰ ਘਰ ਦੇ ਕੰਮ ਕਰਿਆ ਕਰ, ਪੜ੍ਹਨ ਨਹੀਂ ਜਾਣਾ। ਉਹ ਕਹਿੰਦੀ ਸੀ ਕਿ ਚਾਚੀ, ਘਰ ਦੇ ਸਾਰੇ ਕੰਮ ਮੈਂ ਕਰ ਦਿਆ ਕਰੂੰ, ਪਰ ਮੈਨੂੰ ਪੜ੍ਹਨੋਂ ਨਾ ਹਟਾ। ਭਾਵੇਂ ਕਿ ਉਹਦੀ ਚਾਚੀ ਨੇ ਬਹੁਤ ਜ਼ੋਰ ਲਾਇਆ, ਪਰ ਉਹਦਾ ਚਾਚਾ ਥੋੜ੍ਹੇ ਚੰਗੇ ਸੁਭਾਅ ਦਾ ਸੀ। ਉਹਨੇ ਕਿਹਾ ਕਿ ਚੱਲ ਕੁੜੀ ਨੂੰ ਪੜ੍ਹ ਲੈਣ ਦੇ। ਉਹ ਵਿਚਾਰੀ ਸੁਬਾਹ ਉੱਠ ਕੇ ਜਲਦੀ ਕੰਮ ਕਰਦੀ, ਫਿਰ ਸਕੂਲ ਜਾਂਦੀ, ਫਿਰ ਆ ਕੇ ਕੰਮ-ਕੁੰਮ ਕਰਕੇ ਪੜ੍ਹਨ ਬਹਿੰਦੀ, ਫਿਰ ਰਾਤ ਦਾ ਕੰਮ ਕਰਦੀ। ਛੋਟੀ ਉਮਰ ਦੇ ਵਿੱਚ ਹੀ ਉਹ ਬਹੁਤ ਸਾਰਾ ਕੰਮ ਕਰਨ ਲੱਗ ਜਾਂਦੀ ਆ ਤੇ ਰਾਤ ਨੂੰ ਉਹ ਪੜ੍ਹਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਮੇਰੇ ਮਾਂ ਪਿਓ ਹੈ ਨਹੀਂ ਤੇ ਮੈਂ ਨਾ ਆਪਣੀ ਜ਼ਿੰਦਗੀ ਸੁਖਾਲੀ ਬਣਾਉਣੀ ਆ, ਵੀ ਜੇ ਮੈਂ ਪੜ੍ਹ ਲਿਖ ਗਈ ਤਾਂ ਮੈਨੂੰ ਵਧੀਆ ਘਰ ਮਿਲ ਜੂਗਾ ਤੇ ਨਹੀਂ ਤਾਂ ਵੀ ਮੈਂ ਐਂ ਰੋਲਣਾ ਗਾ।
ਚਲੋ ਭਾਈ, ਉਹ ਪੜ੍ਹਦੀ ਆ, ਵੱਡੀ ਹੋ ਜਾਂਦੀ ਆ, ਕਾਲਜ ਤੱਕ ਉਹ ਪੜ੍ਹ ਲੈਂਦੀ ਆ। ਸਾਰੇ ਮੁਹੱਲੇ ਦੇ ਵਿੱਚ ਉਹਦੀਆਂ ਗੱਲਾਂ ਹੁੰਦੀਆਂ ਨੇ ਵੀ ਸ਼ੀਲਾ ਬਹੁਤ ਸਿਆਣੀ ਆ, ਵੀ ਮਾਂ ਪਿਓ ਦੀ ਜਿਹੜੀ ਮੌਤ ਆ ਬੱਚੇ ਨੂੰ ਉਮਰ ਤੋਂ ਪਹਿਲਾਂ ਸਿਆਣਾ ਕਰ ਦਿੰਦੀ ਆ। BA ਕਰਨ ਤੋਂ ਬਾਅਦ ਉਹ BEd ਕਰਦੀ ਆ ਅਤੇ ਇੱਕ ਸਕੂਲ ਦੇ ਵਿੱਚ ਨੌਕਰੀ ਲਈ ਰਿਜ਼ਿਊਮ ਦਿੰਦੀ ਆ। ਪਰ ਉਹਦੀ ਚਾਚੀ ਇਸ ਗੱਲ ਦਾ ਇਤਰਾਜ਼ ਕਰਦੀ ਸੀ, ਕਿਉਂਕਿ ਨਸੀਬ ਕੌਰ ਦੇ ਜਿਹੜੇ ਚਾਚੇ ਦੇ ਬੱਚੇ ਸੀ ਉਹ ਘੱਟ ਪੜ੍ਹਦੇ ਸੀ। ਪਰ ਜਿਹੜੀ ਨਸੀਬ ਕੌਰ ਸੀ ਉਹਨੇ ਇਹ ਠਾਣ ਲਈ ਸੀ ਵੀ ਜਿੰਨੀਆਂ ਵੀ ਮੁਸ਼ਕਲਾਂ ਆਉਣ, ਵੀ ਭਾਵੇਂ ਮੈਨੂੰ ਜੋ ਕਰਨਾ ਪਵੇ, ਵੀ ਪੜ੍ਹੂੰ ਤਾਂ ਮੈਂ ਹੈਗੀ। ਚਲੋ ਉਸ ਤੋਂ ਬਾਅਦ ਜਦੋਂ ਉਹ ਰਿਜ਼ਿਊਮ ਦੇ ਕੇ ਆਉਂਦੀ ਆ ਅਤੇ ਉਹ ਆ ਕੇ ਆਪਣੀ ਚਾਚੀ ਨੂੰ ਕਹਿੰਦੀ ਆ ਵੀ ਮੈਂ ਸਕੂਲ ਦੇ ਵਿੱਚ ਰਿਜ਼ਿਊਮ ਦੇ ਕੇ ਆਈ ਆ, ਵੀ ਸ਼ਾਇਦ ਮੇਰੀ ਸਿਲੈਕਸ਼ਨ ਹੋ ਜੇ। ਤਾਂ ਉਹਦੀ ਚਾਚੀ ਘਰੇ ਕਲੇਸ਼ ਪਾ ਲੈਂਦੀ ਆ। ਉਹ ਕਹਿੰਦੀ ਵੀ ਤੂੰ ਆਪਦੀਆਂ ਮਰਜ਼ੀਆਂ ਕਰਦੀ ਫਿਰਦੀ ਆ, ਤੇਰੇ ਚਾਚੇ ਨੇ ਤੈਨੂੰ ਸਿਰ ਚੜ੍ਹਾਇਆ, ਖਾਨੀ ਤਾਂ ਤੂੰ ਮੇਰਾ ਦਿੱਤਾ। ਉਹ ਕਹਿੰਦੀ ਕਿ ਚਾਚੀ ਮੈਨੂੰ ਪਤਾ ਹੈ ਨਾ ਵੀ ਚਲੋ ਮੈਂ ਤੁਹਾਡਾ ਦਿੱਤਾ ਖਾਨੀ ਆ, ਵੀ ਪਰ ਮੇਰੀ ਕਾਲਜ ਦੀ ਪੜ੍ਹਾਈ ਅਤੇ ਮੇਰੀ BEd ਤਾਂ ਮੇਰੇ ਵਜ਼ੀਫੇ 'ਤੇ ਹੋ ਗਈ, ਸਪੋਂਸਰਸ਼ਿਪ 'ਤੇ ਹੋ ਗਈ, ਸਕਾਲਰਸ਼ਿਪ 'ਤੇ ਹੋ ਗਈ ਸੋਰੀ, ਅਤੇ ਵੀ ਮੈਂ ਤਾਂ ਹੈ ਨਾ ਇੰਨਾ ਖਰਚ ਤਾਂ ਮੈਂ ਕਰਾਉਂਦੀ ਨਹੀਂ, ਵੀ ਦੇਖੋ ਤੁਹਾਡੇ ਜਿੰਨੇ ਮੇਰੇ ਨਾਲ ਵਾਅਦੇ ਸੀ ਮੈਂ ਕੀਤੇ ਤੁਹਾਡੇ ਨਾਲ ਵੀ ਮੈਂ ਕੰਮ ਕਰੂੰ, ਉਹ ਮੈਂ ਸਾਰਾ ਕੰਮ ਕਰਦੀ ਹਾਂ, ਵੀ ਜੇ ਹੁਣ ਮੈਂ ਨੌਕਰੀ ਲੱਗ ਗਈ ਤਾਂ ਮੇਰੀ ਤਨਖਾਹ ਵੀ ਵਧੀਆ ਆਊਗੀ। ਅਤੇ ਉਹਦੀ ਚਾਚੀ ਨੂੰ ਲਾਲਚ ਹੋ ਜਾਂਦਾ ਵੀ ਚੱਲ ਕੰਮ ਤਾਂ ਇਹਨੇ ਕਰਕੇ ਹੀ ਜਾਣਾ, ਜੇ ਕਮਾਊਗੀ ਤਾਂ ਆਪਣੇ ਘਰੇ ਆਊਗਾ। ਚਲੋ ਅਗਲੇ ਦਿਨ ਹੀ ਉਹਨੂੰ ਸਕੂਲ ਦੇ ਵਿੱਚੋਂ ਫੋਨ ਆ ਜਾਂਦਾ ਅਤੇ ਉਹਨੂੰ 10,000 ਰੁਪਏ ਨੌਕਰੀ, 10,000 ਸੈਲਰੀ 'ਤੇ ਨੌਕਰੀ ਮਿਲ ਜਾਂਦੀ ਆ। ਅਗਲੇ ਦਿਨ ਜਾ ਕੇ ਉਹ ਸਕੂਲ ਜੁਆਇਨ ਕਰਦੀ ਆ। ਸਕੂਲ ਦੇ ਵਿੱਚ ਉਹਦਾ ਬਿਹੇਵ ਬਹੁਤ ਹੀ ਵਧੀਆ ਰਹਿੰਦਾ। ਚਲੋ ਭਾਈ ਉਹ ਜਾਂਦੀ ਆ, ਉਹਨੂੰ ਮਹੀਨੇ ਦੀ ਪਹਿਲੀ ਤਰੀਕ ਨੂੰ ਤਨਖਾਹ ਮਿਲ ਜਾਂਦੀ ਆ ਅਤੇ ਸਾਰੀ ਤਨਖਾਹ ਉਹਦੀ ਚਾਚੀ ਫੜ ਲੈਂਦੀ ਆ। ਪਰ ਉਹਨੇ ਕਦੇ ਵੀ ਇਤਰਾਜ਼ ਨਹੀਂ ਕਰਿਆ ਸੀ। ਉਹਨੂੰ ਇਹ ਸੀ ਵੀ ਚੱਲ ਕੋਈ ਨਾ, ਇਹਨਾਂ ਦੇ ਰਹਿਮੋ ਕਰਮ 'ਤੇ ਹੀ ਹੈਗੀ। ਕਦੇ ਵੀ ਉਹਨੇ ਐਂ ਨਹੀਂ ਪੁੱਛਿਆ ਸੀ ਕਿ ਚਾਚੀ ਮੈਨੂੰ ਥੋੜ੍ਹੇ ਪੈਸੇ ਦੇ ਦੇ। ਚਲ ਉਹਦੀ ਚਾਚੀ ਨੂੰ ਵੀ ਮੌਜ ਬਣ ਗਈ, ਵਧੀਆ ਘਰੇ ਤਨਖਾਹ ਆਉਣ ਲੱਗ ਗਈ। ਇਸੇ ਤਰ੍ਹਾਂ ਸਮਾਂ ਗੁਜ਼ਰਦਾ ਰਹਿੰਦਾ। ਇੱਕ ਦਿਨ ਸ਼ੀਲਾ ਸਕੂਲ ਜਾਂਦੀ ਆ, ਸੌਰੀ, ਇੱਕ ਦਿਨ ਨਸੀਬ ਕੌਰ ਜਦੋਂ ਸਕੂਲ ਜਾਂਦੀ ਆ ਆਪਣੇ, ਅਤੇ ਉੱਥੇ ਇੱਕ ਨਾ ਮੁੰਡਾ ਜਿਹਾ ਖੜ੍ਹਾ ਹੁੰਦਾ, ਉਹਦੀ ਉਮਰ ਹੁੰਦੀ ਹੈਗੀ ਕਿ 20-22 ਸਾਲ ਦੀ। ਜਦੋਂ ਉਹ ਵੇਖਦੀ ਆ ਵੀ ਉਹ ਸਿਕਿਉਰਿਟੀ ਗਾਰਡ ਨਾਲ ਲੜ ਰਿਹਾ, ਸਿਕਿਉਰਿਟੀ ਗਾਰਡ ਉਹਨੂੰ ਕਹਿੰਦਾ ਕਿ ਤੁਸੀਂ ਇਸ ਤਰ੍ਹਾਂ ਅੰਦਰ ਨਹੀਂ ਜਾ ਸਕਦੇ। ਉਹ ਕਹਿ ਰਿਹਾ ਹੁੰਦਾ ਵੀ ਮੈਂ ਨਾ ਰਿਜ਼ਿਊਮ ਦੇਣ ਜਾਣਾ ਗਾ, ਵੀ ਮੈਂ ਪ੍ਰਿੰਸੀਪਲ ਨੂੰ ਮਿਲਣਾ। ਉਹ ਕਹਿੰਦੇ ਵੀ ਜੇ ਤਾਂ ਤੁਸੀਂ ਇੱਥੇ ਕਿਸੇ ਨੂੰ ਜਾਣਦੇ ਹੋ ਫੇਰ ਹੀ ਤੁਸੀਂ ਰਿਜ਼ਿਊਮ ਦੇ ਸਕਦੇ ਹੋ, ਅਦਰਵਾਈਜ਼ ਨਹੀਂ। ਅਤੇ ਨਸੀਬ ਕੌਰ ਇਹ ਸਾਰੀ ਗੱਲ ਸੁਣ ਲੈਂਦੀ ਆ ਅਤੇ ਉਹ ਗਾਰਡ ਕੋਲੇ ਆਉਂਦੀ ਆ ਅਤੇ ਗਾਰਡ ਨੂੰ ਕਹਿੰਦੀ ਆ ਕਿ ਕੀ ਹੋਇਆ? ਦੇਖੋ ਮੈਡਮ, ਕਹਿੰਦੇ ਇਹ ਧੱਕੇ ਨਾਲ ਅੰਦਰ ਜਾਣ ਨੂੰ ਕਹਿੰਦੇ ਆ ਕਿ ਰਿਜ਼ਿਊਮ ਦੇਣਾ, ਵੀ ਹੁਣ ਤਾਂ ਆਪਣੇ ਸਾਰੀਆਂ ਵੈਕੈਂਸੀ ਪੂਰੀਆਂ ਨੇ, ਹੁਣ ਤਾਂ ਕੋਈ ਉਹ ਨਹੀਂ ਹੈਗੀ, ਕੋਈ ਟੀਚਰ ਨਹੀਂ ਰੱਖਣਾ। ਉਹ ਕਹਿੰਦੀ ਵੀ ਤੁਹਾਨੂੰ ਕੀ ਇਤਰਾਜ਼ ਆ, ਚੱਲ ਤੁਸੀਂ ਜਾਣ ਦੇ ਦਿਓ। ਉਹ ਕਹਿੰਦੀ ਚੱਲ ਆ ਜਾਓ ਤੁਸੀਂ ਮੇਰੇ ਨਾਲ। ਚਲੋ ਸਿਕਿਉਰਿਟੀ ਗਾਰਡ ਕੁਛ ਨਹੀਂ ਬੋਲਦਾ। ਨਸੀਬ ਕੌਰ ਉਸ ਮੁੰਡੇ ਨੂੰ ਲੈ ਕੇ ਪ੍ਰਿੰਸੀਪਲ ਦੇ ਰੂਮ 'ਚ ਜਾਂਦੀ ਆ ਅਤੇ ਉਹ ਪ੍ਰਿੰਸੀਪਲ ਨੂੰ ਕਹਿੰਦਾ ਕਿ ਮੈਨੂੰ ਨੌਕਰੀ ਦੀ ਲੋੜ ਆ, ਵੀ ਜੇ ਤੁਹਾਡੇ ਕੋਈ ਵੈਕੈਂਸੀ ਖਾਲੀ ਹੈਗੀ ਆ। ਉਹ ਸਾਇੰਸ ਦਾ ਟੀਚਰ ਹੁੰਦਾ, ਸਾਇੰਸ ਟੀਚਰ ਦੀ ਉੱਥੇ ਲੋੜ ਵੀ ਹੁੰਦੀ ਆ। ਉਹ ਮੁੰਡੇ ਦਾ ਨਾਮ ਗੁਰਦਰਸ਼ਨ ਹੁੰਦਾ।
ਚਲੋ ਪ੍ਰਿੰਸੀਪਲ ਉਹ ਤੋਂ ਇੰਟਰਵਿਊ ਲੈਂਦੇ ਆ ਤੇ ਉਹ ਇੰਟੈਲੀਜੈਂਟ ਹੁੰਦਾ, ਪ੍ਰਿੰਸੀਪਲ ਉਹਨੂੰ ਜੋਬ ਆਫਰ ਕਰ ਦਿੰਦੇ ਆ। ਅਗਲੇ ਦਿਨ ਹੀ ਗੁਰਦਰਸ਼ਨ ਆ ਜਿਹੜਾ ਉਹ ਜੋਬ ਜੁਆਇਨ ਕਰ ਲੈਂਦਾ ਤੇ ਉਹ ਨਸੀਬ ਕੌਰ ਦਾ ਬਹੁਤ ਧੰਨਵਾਦ ਕਰਦਾ ਕਿ ਮੈਨੂੰ ਬਹੁਤ ਸਖਤ ਜ਼ਰੂਰਤ ਸੀ ਨੌਕਰੀ ਦੀ। ਹੈਗਾ ਸੀ ਉਹ ਕਿਸੇ ਦੂਰ ਦੁਰਾਡੇ ਸ਼ਹਿਰ ਤੋਂ। ਜਦੋਂ ਛੁੱਟੀ ਮਿਲਦੀ ਆ ਤੇ ਉਹ ਨਸੀਬ ਕੌਰ ਨੂੰ ਕਹਿੰਦਾ ਕਿ ਮੈਡਮ, ਮੈਂ ਨਾ ਰੋਜ਼ ਤਾਂ ਆ ਜਾ ਨਹੀਂ ਸਕਦਾ, ਵੀ ਮੈਂ ਇੱਥੇ ਹੀ ਰਿਹਾਇਸ਼ ਕਰਨੀ ਆ, ਵੀ ਜੇ ਤੁਸੀਂ ਮੈਨੂੰ ਕੋਈ ਕਮਰਾ ਲੱਭ ਦਿਓ, ਵੀ ਮੈਂ ਕਈ ਥਾਈਂ ਪਤਾ ਕੀਤਾ, ਮੈਨੂੰ ਕਮਰੇ ਦਾ ਪਤਾ ਨਹੀਂ ਲੱਗਿਆ, ਵੀ ਹਜੇ ਮੈਂ ਗੁਰੂ ਘਰ 'ਚ ਹੀ ਰਹਿ ਰਿਹਾ। ਉਹ ਕਹਿੰਦੀ ਕਿ ਕੋਈ ਗੱਲ ਨਹੀਂ। ਉਹ ਕਹਿੰਦੀ ਵੈਸੇ ਤਾਂ ਮੈਂ ਆਪਣੇ ਚਾਚੇ ਚਾਚੀ ਦੇ ਘਰ ਰਹਿਣੀ ਆ, ਪਰ ਸਾਡੇ ਉੱਪਰ ਇੱਕ ਕਮਰਾ ਹੈਗਾ ਖਾਲੀ, ਵੀ ਚੱਲ ਮੈਂ ਆਪਣੀ ਚਾਚੀ ਨੂੰ ਪੁੱਛ ਲੂੰ। ਉਹ ਕਹਿੰਦਾ ਵੀ ਮੈਂ ਤੁਹਾਡੇ ਨਾਲ ਹੀ ਚੱਲਦਾ। ਚੱਲ ਗੁਰਦਰਸ਼ਨ ਆ ਜਿਹੜਾ ਉਹ ਨਸੀਬ ਕੌਰ ਦੇ ਨਾਲ ਜਾਂਦਾ ਤੇ ਜਾ ਕੇ ਉਹ ਆਪਣੇ ਚਾਚੀ ਨਾਲ ਮਿਲਾਉਂਦੀ ਆ ਤੇ ਚਾਚੀ ਨੂੰ ਕਹਿੰਦੀ ਆ ਕਿ ਚਾਚੀ, ਇਹ ਸਰ ਗੁਰਦਰਸ਼ਨ ਸਾਡੇ ਸਕੂਲ ਦੇ ਵਿੱਚ ਨਵੇਂ ਆਏ ਆ, ਇਹ ਨਾ ਬਾਹਰੋਂ ਆਏ ਆ ਤੇ ਇਹਨਾਂ ਨੂੰ ਕਮਰਾ ਚਾਹੀਦਾ, ਵੀ ਆਪਣਾ ਉੱਪਰ ਵਾਲਾ ਕਮਰਾ ਖਾਲੀ ਪਿਆ ਗਾ, ਵੀ ਇਹਨੂੰ ਦੇ ਦਈਏ। ਉਹ ਕਹਿੰਦੀ ਹੁਣ ਤੂੰ ਜਣੇ ਖਣੇ ਨੂੰ ਇੱਥੇ ਲੈ ਕੇ ਆਏਂਗੀ, ਕਿਉਂ ਦੇ ਦਿਆਂ? ਕਹਿੰਦੀ ਮੈਂ ਕਮਰਾ ਮੈਂ ਨਹੀਂ ਦਿੰਦੀ। ਕਹਿੰਦੀ ਉਹ ਕਹਿੰਦੀ ਵੀ ਚਾਚੀ, ਆਪਣਾ ਕਮਰਾ ਖਾਲੀ ਪਿਆ, ਵੀ ਆਪਾਂ ਨੂੰ ਕਿਰਾਇਆ ਆਊਗਾ, ਫਿਰ ਕੀ ਹੈਗਾ, ਵੀ ਵਿਚਾਰਾ ਸ਼ਰੀਫ ਆ ਹਨਾ, ਵਧੀਆ ਨਰਮ ਸੁਭਾਅ ਦਾ ਹੈਗਾ, ਵੀ ਸਾਡੇ ਸਕੂਲ ਦਾ ਮੇਰਾ ਕੁਲੀਗ ਟੀਚਰ ਆ, ਵੀ ਚੱਲ ਹੈਲਪ ਕਰਨੀ ਚਾਹੀਦੀ ਆ। ਉਹ ਕਹਿੰਦੀ ਚੱਲ ਫਿਰ ਇਹਨੂੰ ਕਹਿ ਵੀ ਐਡਵਾਂਸ 'ਚ ਦੇਵੇ ਕਿਰਾਇਆ। ਉਹ ਕਹਿੰਦਾ ਵੀ ਆਂਟੀ, ਐਡਵਾਂਸ 'ਚ ਤਾਂ ਮੇਰੇ ਕੋਲੇ ਹੈ ਨਹੀਂ, ਜਿੱਦਾਂ ਵੀ ਮੈਨੂੰ ਤਨਖਾਹ ਮਿਲੀ ਮੈਂ ਉਦੋਂ ਹੀ ਕਿਰਾਇਆ ਦੇ ਦੂੰ। ਉਹਨੂੰ ਕਹਿੰਦੀ ਵੀ ਠੀਕ ਹੈ, ਜੇ ਤੂੰ ਮੇਰਾ ਕਿਰਾਇਆ ਨਹੀਂ ਦਿੱਤਾ, ਤਨਖਾਹ ਮਿਲੀ ਤਾਂ ਉਦੋਂ ਮੈਂ ਤੇਰਾ ਸਮਾਨ ਚੱਕ ਕੇ ਬਾਹਰ ਮਾਰੂੰ। ਉਹ ਕਹਿੰਦਾ ਕੋਈ ਗੱਲ ਨਹੀਂ। ਚਲੋ ਉਹ ਉਹਨੂੰ ਰੱਖ ਲੈਂਦੇ ਆ ਤੇ ਉੱਥੇ ਉਹ ਰਹਿਣ ਲੱਗ ਜਾਂਦਾ ਗਾ। ਜਦੋਂ ਵੀ ਨਸੀਬ ਕੌਰ ਨੂੰ ਕਿਸੇ ਵਿਸ਼ੇ ਬਾਰੇ ਕੁਛ ਪੁੱਛਣਾ ਹੁੰਦਾ ਸਾਇੰਸ ਬਾਰੇ, ਤਾਂ ਉਹ ਗੁਰਦਰਸ਼ਨ ਨੂੰ ਪੁੱਛ ਲੈਂਦੀ। ਦੋਨਾਂ ਦੀ ਸਕੂਲ ਦੇ ਵਿੱਚ ਵੀ ਵਧੀਆ ਬਣਦੀ ਆ, ਚੱਲ ਘਰ ਦੇ ਵਿੱਚ ਵੀ ਉਹ ਉਹਨੂੰ ਥੋੜ੍ਹਾ ਬਹੁਤਾ ਬੁਲਾਉਂਦੀ ਰਹਿੰਦੀ ਆ। ਪਰ ਉਹਦੀ ਚਾਚੀ ਇਸ ਗੱਲ ਨੂੰ ਪਸੰਦ ਨਹੀਂ ਕਰਦੀ ਸੀ। ਉਹਨੇ ਬਹੁਤ ਵਾਰ ਉਹਨੂੰ ਟੋਕਿਆ ਸੀ ਕਿ ਤੂੰ ਇਹਨੂੰ ਜ਼ਿਆਦਾ ਬੁਲਾਉਣਾ ਨਹੀਂ ਹੈਗਾ। ਇੱਕ ਦਿਨ ਗੁਰਦਰਸ਼ਨ ਆ ਜਿਹੜਾ ਉਹ ਸੁਬਾਹ ਨਾ ਉੱਠਿਆ, ਨਸੀਬ ਕੌਰ ਤਿਆਰ ਹੋ ਕੇ ਸਕੂਲ ਚਲੀ ਗਈ। ਉਹਨੇ ਵੇਖਿਆ ਵੀ ਅੱਜ ਗੁਰਦਰਸ਼ਨ ਸਰ ਸਕੂਲ ਵੀ ਨਹੀਂ ਆਏ। ਚੱਲ ਜਦੋਂ ਉਹ ਛੁੱਟੀ ਤੋਂ ਬਾਅਦ ਘਰ ਆਉਂਦੀ ਆ ਤੇ ਉਹ ਵੇਖਦੀ ਆ ਤੇ ਚਾਚੀ ਨੂੰ ਪੁੱਛਦੀ ਆ ਵੀ ਚਾਚੀ, ਅੱਜ ਸਰ ਨੀਚੇ ਨਹੀਂ ਆਏ? ਕਹਿੰਦੀ ਮੈਨੂੰ ਤਾਂ ਪਤਾ ਨਹੀਂ, ਕਹਿੰਦੀ ਤੇਰਾ ਸਾਰਾ ਦਿਨ ਸਰ 'ਚ ਹੀ ਧਿਆਨ ਰਹਿੰਦਾ। ਉਹ ਕਹਿੰਦੀ ਵੀ ਨਹੀਂ ਚਾਚੀ, ਉਹ ਸਕੂਲ 'ਚ ਵੀ ਨਹੀਂ ਮੈਂ ਵੇਖੇ। ਕਹਿੰਦੀ ਤੁਸੀਂ ਗਏ ਤਾਂ ਨਹੀਂ ਉੱਪਰ? ਕਹਿੰਦੀ ਮੈਂ ਕਿਉਂ ਜਾਣਾ, ਉਹਦੀ ਚਾਚੀ ਕਹਿੰਦੀ। ਤੇ ਚੱਲ ਭਾਈ ਉਹਦੀ ਚਾਚੀ ਜਦੋਂ ਉਰਾਂ ਪਰਾਂ ਹੁੰਦੀ ਆ ਤਾਂ ਉਹ ਬੋਚਕ ਦੇ ਉੱਪਰਲੇ ਕਮਰੇ 'ਚ ਜਾਂਦੀ ਆ ਤੇ ਉਹ ਵੇਖਦੀ ਆ ਵੀ ਗੁਰਦਰਸ਼ਨ ਸਰ ਆ ਜਿਹੜੇ ਉਹਨਾਂ ਨੂੰ ਕਾਫੀ ਬੁਖਾਰ ਹੁੰਦਾ ਤੇ ਉਹ ਬੇਸੁੱਧ ਜਿਹੇ ਹੋਏ ਪਏ ਹੁੰਦੇ ਆ। ਉਹਨਾਂ ਨੂੰ ਕਹਿੰਦੀ ਆ ਕਿ ਸਰ, ਤੁਸੀਂ ਆਏ ਪਏ ਹੋ। ਉਹ ਕਹਿੰਦਾ ਵੀ ਨਸੀਬ ਮੈਡਮ, ਮੈਂ ਨਾ ਥੋੜ੍ਹਾ ਬਿਮਾਰ ਆ। ਉਹ ਕਹਿੰਦੇ ਵੀ ਤੁਸੀਂ ਦੱਸ ਦੇਣਾ ਸੀ, ਤੁਸੀਂ ਖਾਧਾ ਪੀਤਾ ਕੁਛ? ਕਹਿੰਦਾ ਨਾ, ਖਾਣ ਪੀਣ ਨੂੰ ਤਾਂ ਕੀ ਆ। ਚੱਲ ਭਾਈ ਨਸੀਬ ਕੌਰ ਆਉਂਦੀ ਆ ਤੇ ਆ ਕੇ ਨੀਚੇ ਉਹਨੇ ਤਾਂ ਦਵਾਈ ਲੈ ਕੇ ਜਾਂਦੀ ਆ ਬੁਖਾਰ ਦੀ ਤੇ ਨਾਲੇ ਨਾ ਖਾਣਾ ਬਣਾ ਕੇ ਲੈ ਜਾਂਦੀ ਉਹਦੇ ਵਾਸਤੇ। ਖਾਣਾ ਖਵਾ ਕੇ ਉਹਨੂੰ ਦਵਾਈ ਦੇ ਕੇ ਆਉਂਦੀ ਆ। ਜਦੋਂ ਉਹ ਨੀਚੇ ਆਉਂਦੀ ਆ ਤੇ ਉਹਦੀ ਚਾਚੀ ਉਹਨੂੰ ਵੇਖ ਲੈਂਦੀ ਆ ਤੇ ਉਹਦੀ ਚਾਚੀ ਉਹਨੂੰ ਗਾਲਾਂ ਦੇਣ ਲੱਗ ਜਾਂਦੀ ਆ ਤੇ ਅੰਦਰ ਲਿਜਾ ਕੇ ਉਹਦੇ ਮਾਰਦੀ ਵੀ ਆ ਵੀ ਤੂੰ ਇਹਨੂੰ ਇੱਥੇ ਪ੍ਰਾਹੁਣਾ ਬਣਾ ਰੱਖਿਆ ਗਾ, ਸੇਵਾ ਕਰਦੀ ਆ। ਤੇ ਚੱਲ ਭਈ ਉਹ ਵਿਚਾਰੀ ਚੁੱਪਚਾਪ ਸਾਰਾ ਕੁਝ ਸਹਿਣ ਕਰ ਲੈਂਦੀ ਆ।
ਇਸੇ ਤਰ੍ਹਾਂ ਜਦੋਂ ਨਸੀਬ ਤੇ ਗੁਰਦਰਸ਼ਨ ਇੱਕ ਦੂਜੇ ਦੇ ਨਜ਼ਦੀਕ ਆਉਣ ਲੱਗਦੇ ਆ ਤੇ ਉਹ ਇੱਕ ਦੂਜੇ ਨੂੰ ਪਸੰਦ ਕਰਨ ਲੱਗ ਜਾਂਦੇ ਆ। ਨਸੀਬ ਕੌਰ ਦਾ ਚਾਚਾ ਆਉਂਦਾ ਤੇ ਉਹ ਨਸੀਬ ਕੌਰ ਨੂੰ ਬੁਲਾਉਂਦਾ ਵੀ ਪੁੱਤ, ਹੁਣ ਤੇਰੀ ਉਮਰ ਵਿਆਹ ਦੀ ਹੋ ਗਈ ਆ, ਵੀ ਰਿਸ਼ਤੇ ਦੀ ਦੱਸ ਪਈ ਆ, ਵੀ ਮੁੰਡਾ ਮੈਂ ਵੇਖ ਆਵਾਂ। ਤਾਂ ਜਿਹੜੀ ਨਸੀਬ ਕੌਰ ਆ, ਉਹ ਆਪਣੇ ਚਾਚਾ ਜੀ ਨੂੰ ਸਾਫ਼-ਸਾਫ਼ ਦੱਸ ਦਿੰਦੀ ਆ ਵੀ ਚਾਚਾ ਜੀ, ਵੈਸੇ ਤਾਂ ਹਨਾ ਸਾਡੇ 'ਚ ਕੋਈ ਇੱਦਾਂ ਦਾ ਰਿਸ਼ਤਾ ਨਹੀਂ, ਪਰ ਜੇ ਤੁਸੀਂ ਕਹੋ ਤਾਂ ਗੁਰਦਰਸ਼ਨ ਮੁੰਡਾ ਵਧੀਆ ਗਾ, ਵੀ ਇਹਨੂੰ ਵੀ ਸਹਾਰੇ ਦੀ ਲੋੜ ਆ, ਇਹ ਵੀ ਇਕੱਲਾ ਹੀ ਆ, ਵੀ ਜੇ ਤੁਹਾਨੂੰ ਚੰਗਾ ਲੱਗੇ ਤਾਂ। ਤੇ ਉਹਦਾ ਚਾਚਾ ਚਾਚੀ ਆ ਜਿਹੜੇ ਇਸ ਗੱਲ ਤੇ ਬਹੁਤ ਇਤਰਾਜ਼ ਕਰਦੇ ਆ ਤੇ ਉਹਦੀ ਚਾਚੀ ਕਹਿੰਦੀ, ਮੈਂ ਤੈਨੂੰ ਕਹਿੰਦੀ ਹੁੰਦੀ ਸੀ ਨਾ, ਇਹ ਕੁੜੀ ਸਾਡੇ ਝਾਟੇ ਖੇਹ ਪਾਊਗੀ, ਇਹਨੂੰ ਸ਼ਰਮ ਹੈ ਨੀ ਗੀ, ਇਹਨੂੰ ਹਯਾ ਹੈ ਨਹੀਂ, ਪਹਿਲਾਂ ਤਾਂ ਇਹ ਖਸਮ ਨੂੰ ਘਰੇ ਲੈ ਕੇ ਆਈ ਆ, ਹੁਣ ਇਹ ਲੋਕਾਂ 'ਚ ਗੱਲਾਂ ਕਰਾਊਗੀ, ਲੋਕ ਤਾਂ ਪਹਿਲਾਂ ਹੀ ਤਿਆਰ ਸੀ ਗੱਲਾਂ ਕਰਨ ਨੂੰ, ਮੇਰੇ ਜਵਾਕਾਂ ਦਾ ਰਿਸ਼ਤਾ ਕਿਵੇਂ ਹੋਊਗਾ। ਜਦੋਂ ਭਈ ਉਹ ਲੱਗ ਜਾਂਦੀ ਆ ਬੋਲਣ ਤੇ ਉਸ ਤੋਂ ਬਾਅਦ ਚਲ ਨਸੀਬ ਕੌਰ ਕਹਿੰਦੀ, ਚਾਚੀ ਪਲੀਜ਼ ਇੱਥੇ ਹੀ ਚੁੱਪ ਕਰ ਜਾ, ਜੇ ਤੁਸੀਂ ਮੇਰਾ ਰਿਸ਼ਤਾ ਨਹੀਂ ਕਰਨਾ ਨਾ ਬਿਲਕੁਲ ਨਾ ਕਰੋ, ਪਰ ਮੈਨੂੰ ਇੱਦਾਂ ਬਦਨਾਮ ਨਾ ਕਰੋ। ਚਲੋ ਭਈ ਉਸ ਦਿਨ ਹੀ ਉਹਦੀ ਚਾਚੀ ਹੈ ਜਿਹੜੀ ਗੁਰਦਰਸ਼ਨ ਨੂੰ ਕਹਿੰਦੀ ਆ ਕਿ ਆਪਦਾ ਸਮਾਨ ਚੱਕ ਤੇ ਇੱਥੋਂ ਭੱਜ ਜਾ। ਚਲ ਗੁਰਦਰਸ਼ਨ ਨੂੰ ਉਹ ਘਰੋਂ ਕੱਢ ਦਿੰਦੀ ਹੈ ਤੇ ਉਹ ਵੀ ਚਲਿਆ ਜਾਂਦਾ। ਉਹ ਸਮਝ ਜਾਂਦਾ ਹਨਾ ਤੇ ਵੀ ਇਹਦਾ ਵਿਆਹ ਨਹੀਂ ਮੇਰੇ ਨਾਲ ਕਰਨਗੇ ਇਹ। ਚਲ ਉਹ ਵਿਚਾਰਾ ਮੁੜ ਕੇ ਕਦੇ ਵੀ ਉਹਦੇ ਨਾਲ ਸੰਪਰਕ ਨਹੀਂ ਕਰਦਾ ਤੇ ਨਸੀਬ ਨੂੰ ਸਕੂਲੋਂ ਵੀ ਹਟਾ ਲੈਂਦੇ ਆ। ਤੇ ਉਸ ਤੋਂ ਬਾਅਦ ਉਹਦਾ ਚਾਚਾ ਕਾਹਲੀ ਨਾਲ ਇੱਕ ਰਿਸ਼ਤਾ ਵੇਖਦਾ ਤੇ ਉਹਦਾ ਵਿਆਹ ਕਰ ਦਿੰਦੇ ਆ ਕਿਸੇ ਹੋਰ ਸ਼ਹਿਰ ਦੇ ਵਿੱਚ। ਜਦੋਂ ਨਸੀਬ ਕੌਰ ਵਿਆਹ ਕੇ ਆਪਣੇ ਸਹੁਰੇ ਘਰ ਜਾਂਦੀ ਆ, ਉਹਨਾਂ ਦਾ ਸਾਂਝਾ ਪਰਿਵਾਰ ਹੁੰਦਾ, ਉਹਦੇ ਜੇਠ ਜਠਾਣੀ ਤੇ ਉਹਦੇ ਘਰ ਵਾਲਾ ਹੁੰਦੇ ਆ ਘਰ ਦੇ ਵਿੱਚ। ਥੋੜ੍ਹੇ ਜਿਹੇ ਦਿਨਾਂ ਦੇ ਵਿੱਚ ਹੀ ਨਸੀਬ ਕੌਰ ਨੂੰ ਪਤਾ ਲੱਗ ਜਾਂਦਾ ਵੀ ਜਿਹਦੇ ਨਾਲ ਉਹਦਾ ਵਿਆਹ ਹੋਇਆ ਉਹ ਤਾਂ ਸਿਰੇ ਦਾ ਸ਼ਰਾਬੀ ਕਬਾਬੀ ਆ ਤੇ ਕੋਈ ਕੰਮ ਧੰਦਾ ਨਹੀਂ ਕਰਦਾ। ਚੱਲ ਨਸੀਬ ਕੌਰ ਆ ਜਿਹੜੀ ਉਹ ਉੱਥੇ ਆਪਦੇ ਪਤੀ ਨੂੰ ਪੁੱਛਦੀ ਆ ਵੀ ਪਹਿਲਾਂ ਵੀ ਮੈਂ ਨੌਕਰੀ ਕਰਦੀ ਸੀ, ਵੀ ਮੈਂ ਨੌਕਰੀ ਕਰ ਲੈਂਦੀ ਆ। ਹੁਣ ਉਹਨੂੰ ਵਿਹਲੇ ਬੰਦੇ ਨੂੰ ਕੀ ਚਾਹੀਦਾ ਸੀ, ਉਹ ਕਹਿੰਦਾ ਕਰ ਲਾ। ਚੱਲ ਨਸੀਬ ਕੌਰ ਉੱਥੇ ਵੀ ਇੱਕ ਸਕੂਲ ਦੇ ਵਿੱਚ ਨੌਕਰੀ ਕਰਨ ਲੱਗ ਜਾਂਦੀ ਆ ਤੇ ਇੱਕ ਸਾਲ ਦੇ ਬਾਅਦ ਉਹਦੀ ਕੁੱਖੋਂ ਸ਼ੀਲਾ ਦਾ ਜਨਮ ਹੁੰਦਾ। ਚਲੋ ਆਪਣੀ ਧੀ ਨੂੰ ਗਲ ਨਾਲ ਲਾਉਂਦੀ ਆ, ਪਰ ਉਹਦੇ ਘਰ ਵਾਲਾ ਜਿਹੜਾ ਉਹ ਇਤਰਾਜ਼ ਕਰਦਾ ਵੀ ਕੁੜੀ ਹੋ ਗਈ। ਉਹ ਕਹਿੰਦੇ ਵੀ ਜਦੋਂ ਤੂੰ ਹੁਣ ਤੱਕ ਮੇਰੀ ਬਾਤ ਨਹੀਂ ਪੁੱਛੀ, ਮੇਰੀ ਧੀ ਦੀ ਕੀ ਪੁੱਛਣੀ ਆ, ਵੀ ਤੈਨੂੰ ਕੀ ਫਿਕਰ ਆ। ਤੇ ਚਲੋ ਉਹਦੇ ਘਰ ਵਾਲਾ ਨਾ ਜ਼ਿਆਦਾ ਸ਼ਰਾਬ ਪੀਣ ਕਾਰਨ ਉਹਦਾ ਲੀਵਰ ਖਰਾਬ ਹੋ ਜਾਂਦਾ ਤੇ ਉਹਨੂੰ ਹਸਪਤਾਲ ਲੈ ਕੇ ਜਾਂਦੀ ਆ। ਉਹਨਾਂ ਦੀ ਨਾ ਇੱਕ ਸਾਂਝੀ ਦੁਕਾਨ ਹੁੰਦੀ ਹੈਗੀ, ਜਿਹੜੀ ਦੁਕਾਨ 'ਤੇ ਉਹਦਾ ਜੇਠ ਹੀ ਬਹਿੰਦਾ ਹੁੰਦਾ ਤੇ ਘਰ ਦੀ ਜਿਹੜੀ ਤਨਖਾਹ ਹੁੰਦੀ ਆ, ਖਰਚਾ ਹੁੰਦਾ, ਉਹ ਵੀ ਨਸੀਬ ਕੌਰ ਸਾਂਝੇ ਘਰ 'ਚ ਕਰਦੀ ਰਹਿੰਦੀ ਆ। ਤੇ ਜਦੋਂ ਉਹਦੇ ਇਲਾਜ ਵਾਸਤੇ ਉਹਨੂੰ ਪੈਸਿਆਂ ਦੀ ਲੋੜ ਹੁੰਦੀ ਆ, ਆਪਦੇ ਜੇਠ ਨੂੰ ਕਹਿੰਦੀ ਆ ਵੀ ਮੈਂ ਇਹਦਾ ਇਲਾਜ ਕਰਾਉਣਾ। ਉਹ ਕਹਿੰਦਾ ਮੇਰੇ ਕੋਲੇ ਹੈ ਨਹੀਂ। ਕਹਿੰਦਾ ਇਹਨੇ ਕੀ ਕਮਾਇਆ ਹੁਣ ਤੱਕ ਵੀ ਜਿਹੜਾ ਮੈਂ ਇਹਨੂੰ ਦੇਵਾਂ। ਉਹ ਕਹਿੰਦੀ ਚੱਲ ਕਮਾਇਆ ਤਾਂ ਨਹੀਂ ਹੈਗਾ, ਵੀ ਤੁਸੀਂ ਉਹੋ ਜਿਹਾ ਘੱਟ ਦੇ ਦਿਓ, ਵੀ ਦੁਕਾਨ ਤਾਂ ਸਾਂਝੀ ਹੋਈ ਆ। ਉਹ ਕਹਿੰਦਾ ਕਿਹੜੀ ਦੁਕਾਨ, ਦੁਕਾਨ ਤਾਂ ਮੇਰੀ ਆ। ਚੱਲ ਜਦੋਂ ਉਹਨੂੰ ਇਸ ਗੱਲ ਦਾ ਪਤਾ ਲੱਗਦਾ, ਜਮਾਂ ਕਲੀਅਰ ਹੋ ਜਾਂਦੀ ਆ ਵੀ ਉਹਦੇ ਜੇਠ ਨੇ ਸਾਰੀ ਦੁਕਾਨ ਤੇ ਜਿਹੜਾ ਘਰ ਹੈਗਾ ਉਹ ਆਪਦੇ ਨਾਂ ਕਰਾ ਲਿਆ। ਤੇ ਉਹਨੂੰ ਕਹਿ ਦਿੰਦੇ ਆ ਵੀ ਤੂੰ ਇਹਨੂੰ ਲੈ ਕੇ ਜਿੱਥੇ ਮਰਜ਼ੀ ਜਾ, ਇਹਨੇ ਕੀ ਕਰਿਆ ਅੱਜ ਤੱਕ ਸਾਡਾ। ਤੇ ਨਸੀਬ ਕੌਰ ਆ ਜਿਹੜੀ ਉਹ ਕਹਿੰਦੀ ਵੀ ਤੁਸੀਂ ਤਾਂ ਮੇਰੇ ਨਾਲ ਚੰਗੀ ਕੀਤੀ, ਵੀ ਤੁਸੀਂ ਮੇਰੀ ਤਨਖਾਹ ਵੀ ਵਰਤੀ ਗਏ। ਤਾਂ ਉਹਦੀ ਜਠਾਣੀ ਕਹਿੰਦੀ ਖਾਂਦੀ ਨਹੀਂ ਸੀ ਤੂੰ, ਤੁਹਾਡੇ ਦੋਨੇ ਜੀ ਤੁਸੀਂ ਖਾਂਦੇ ਨਹੀਂ ਸੀ। ਚੱਲ ਭਈ ਨਸੀਬ ਕੌਰ ਵਿਚਾਰੀ ਨਰਮ ਸੀ, ਉਹਨੇ ਚੱਲ ਆਪਦੇ ਘਰੋਂ ਉੱਥੋਂ ਸਮਾਨ ਚੱਕਿਆ ਅਤੇ ਇੱਕ ਕਿਰਾਏ 'ਤੇ ਕਮਰਾ ਲੈ ਲਿਆ ਕਿਤੇ ਸਾਈਡ 'ਤੇ, ਅਤੇ ਹਸਪਤਾਲ ਦੇ ਵਿੱਚ ਉਹ ਆਪਦੇ ਘਰ ਵਾਲੇ ਦਾ ਇਲਾਜ ਕਰਾਉਂਦੀ ਆ, ਪਰ ਉਹਦਾ ਇਲਾਜ ਨਹੀਂ ਹੁੰਦਾ ਅਤੇ ਉਹਦੀ ਮੌਤ ਹੋ ਜਾਂਦੀ ਆ। ਨਸੀਬ ਕੌਰ ਆ ਜਿਹੜੀ, ਉਹ ਆਪਣੀ ਧੀ ਦੇ ਨਾਲ ਇਕੱਲੀ ਰਹਿ ਜਾਂਦੀ ਆ। ਚੱਲ ਵਿਚਾਰੀ ਜੋਬ ਤਾਂ ਕਰਦੀ ਹੀ ਸੀ, ਥੋੜ੍ਹਾ ਸਮਾਂ ਉਹਨੂੰ ਬਹੁਤ ਜ਼ਿਆਦਾ ਮੁਸ਼ਕਲ ਹੋਈ, ਪਰ ਖਰਚਾ ਵੀ ਕਿੰਨਾ ਕੁ ਸੀਗਾ, ਹੱਥ ਬੋਚ-ਬੋਚ ਕੇ ਖਰਚਾ ਕਰਦੀ ਸੀਗੀ ਅਤੇ ਚਲੋ ਉਹਦਾ ਗੁਜ਼ਾਰਾ ਠੀਕ ਚੱਲਦਾ ਰਹਿੰਦਾ, ਕਿਉਂਕਿ ਉਹਦੀ ਤਨਖਾਹ ਵੀ ਵੱਧ ਜਾਂਦੀ ਆ। ਚਲੋ ਉਹ ਉੱਥੇ ਹੀ ਰਹਿਣ ਲੱਗਦੀ ਆ। ਦਿਨੋਂ ਦਿਨ ਉਹਦੀ ਬੇਟੀ ਵੱਡੀ ਹੁੰਦੀ ਆ ਅਤੇ ਉਹ ਆਪਣੀ ਬੇਟੀ ਨੂੰ ਵਧੀਆ ਪੜ੍ਹਾ ਲੈਂਦੀ ਆ। ਸਮਾਜ ਦੇ ਵਿੱਚ ਉਹ ਬਿਲਕੁਲ ਇਕੱਲੀ ਹੁੰਦੀ ਆ, ਕੋਈ ਰਿਸ਼ਤੇਦਾਰ, ਮਿੱਤਰ, ਆਂਢ ਗੁਆਂਢ ਉਹਦੀ ਮਦਦ ਨਹੀਂ ਕਰਦਾ ਅਤੇ ਉਹ ਇਕੱਲੀ ਹੀ ਆਪਣੀ ਬੇਟੀ ਨੂੰ ਪਾਲਦੀ ਆ। ਕਈ ਵਾਰ ਉਹਦੀ ਬੇਟੀ ਬਿਮਾਰ ਹੋ ਜਾਂਦੀ ਅਤੇ ਉਹਨੂੰ ਗੋਦੀ ਚੁੱਕ ਕੇ ਹਸਪਤਾਲ ਲੈ ਕੇ ਜਾਂਦੀ। ਕਈ ਵਾਰੀ ਉਹਨੇ ਆਂਢ ਗੁਆਂਢ ਦੇ ਵਿੱਚ ਕਿਹਾ ਵੀ ਸਾਨੂੰ ਹਸਪਤਾਲ ਲੈ ਜਾਓ, ਤਾਂ ਹਰ ਇੱਕ ਕੋਈ ਜਵਾਬ ਦੇ ਦਿੰਦਾ ਸੀ, ਕਿਉਂਕਿ ਇਹ ਗੱਲ ਹੈਗੀ ਅਗਲੇ ਨੂੰ ਹੁੰਦਾ ਸੀ ਵੀ ਸਾਡੇ ਕਿਹੜਾ ਇਹਨੇ ਕਿਤੇ ਕੰਮ ਆਉਣਾ। ਚਲੋ ਹੁਣ ਨਸੀਬ ਕੌਰ ਅੱਜ ਦੇ ਸਮੇਂ ਦੇ ਵਿੱਚ ਡਾਇਰੀ ਲਿਖਦੀ, ਸਾਰੇ ਆਪਣਾ ਜਿਹੜਾ ਅਤੀਤ ਬਾਰੇ ਉਹ ਡਾਇਰੀ 'ਤੇ ਲਿਖਦੀ ਹੁੰਦੀ ਸੀ। ਅਤੇ ਅੱਜ ਜਦੋਂ ਉਹ ਗੁਰੂ ਘਰ ਗਈ ਸੀ, ਆਪਣੀ ਧੀ ਵਾਸਤੇ ਸੁੱਖ ਸੁੱਖਣ ਗਈ ਸੀ, ਤਾਂ ਜਦੋਂ ਉਹ ਗੁਰੂ ਘਰ ਤੋਂ ਬਾਹਰ ਆਉਂਦੀ ਹੈ ਤਾਂ ਬੈਂਚ 'ਤੇ ਨਾ ਇੱਕ ਕਾਫੀ ਉਮਰ ਦਾ ਬੈਠਾ ਹੁੰਦਾ, ਅਧਖੜ ਉਮਰ ਦਾ ਬੰਦਾ, ਕਿਉਂਕਿ ਨਸੀਬ ਕੌਰ ਦੀ ਉਮਰ ਵੀ 45-46 ਸਾਲ ਸੀ ਅਤੇ ਉਹ ਬੰਦਾ ਵੀ 48-49 ਸਾਲ ਦਾ ਸੀਗਾ। ਜਦੋਂ ਉਹ ਬਾਹਰ ਆ ਕੇ ਵੇਖਦੀ ਆ, ਉਹ ਬਹੁਤ ਉਦਾਸ ਬੈਠਾ ਹੁੰਦਾ। ਉਹ ਸੋਚਦੀ ਆ ਵੀ ਸਾਰੀ ਦੁਨੀਆ ਹੀ ਉਦਾਸ ਆ, ਵੀ ਇਹ ਵਿਚਾਰਾ ਕਿਵੇਂ ਬੈਠਾ। ਚਲੋ ਉਹਦੇ ਕੋਲ ਦੀ ਲੰਘਣ ਲੱਗਦੀ ਆ ਅਤੇ ਜਿਹੜਾ ਉਹ ਬੰਦਾ ਹੁੰਦਾ ਉਹ ਕਹਿੰਦਾ, ਨਸੀਬ। ਜਦੋਂ ਉਹ ਪਿੱਛੇ ਮੁੜ ਕੇ ਵੇਖਦੀ ਆ ਅਤੇ ਉਹਨੂੰ ਚੰਗੀ ਤਰ੍ਹਾਂ ਵੇਖਦੀ ਆ, ਉਹ ਕਹਿੰਦੀ, ਗੁਰਦਰਸ਼ਨ ਤੂੰ? ਚਲ ਭਈ ਦੋਨੋਂ ਇੱਕ ਦੂਜੇ ਵੱਲ ਵੇਖਦੇ ਆ, ਹੈ ਨਾ, ਅਤੇ ਉਹ ਉਹਦੇ ਕੋਲ ਹੀ ਬੈਂਚ 'ਤੇ ਬਹਿ ਜਾਂਦੀ ਆ ਅਤੇ ਉੱਥੇ ਉਹ ਦੋਨੋਂ ਕਾਫੀ ਮਤਲਬ ਆਪਦੀਆਂ ਗੱਲਾਂ ਦੇ ਵਿੱਚ ਰੁੱਝ ਜਾਂਦੇ ਆ। ਉਹਨੂੰ ਪੁੱਛਦੀ ਆ ਕਿ ਗੁਰਦਰਸ਼ਨ ਤੁਸੀਂ ਇੱਥੇ? ਉਹ ਕਹਿੰਦਾ ਹਾਂ। ਕਹਿੰਦੇ ਵੀ ਤੂੰ, ਤੇਰੀ ਚਿਹਰੇ ਨੂੰ ਕੀ ਹੋਇਆ, ਤੇਰੀ ਸਿਹਤ ਨੂੰ ਕੀ ਹੋਇਆ? ਉਹ ਕਹਿੰਦਾ ਵੀ ਮੇਰੀ ਸਿਹਤ ਨੂੰ ਕੀ ਹੋਣਾ, ਹੈ ਨਾ, ਵੀ ਦੁੱਖ ਆ ਜਿਹੜੇ ਜ਼ਿੰਦਗੀ 'ਚ ਥੋੜ੍ਹੇ ਮਿਲੇ ਆ। ਅਤੇ ਉਹਨੂੰ ਕਹਿੰਦਾ ਵੀ ਤੂੰ ਚਿੱਟੀ ਸਾੜੀ ਦੇ ਵਿੱਚ, ਅਤੇ ਵੀ ਤੇਰਾ ਤਾਂ ਵਿਆਹ ਹੋ ਗਿਆ ਸੀ। ਉਹ ਦੱਸਦੀ ਆ ਵੀ ਜਦੋਂ ਮੇਰਾ ਵਿਆਹ ਕੀਤਾ ਮੇਰੇ ਚਾਚਾ ਚਾਚੀ ਨੇ ਤਾਂ ਉਹ ਸ਼ਰਾਬੀ ਕਬਾਬੀ ਸੀ, ਵੀ ਉਹਦੀ ਥੋੜ੍ਹੇ ਟਾਈਮ ਬਾਅਦ ਮੌਤ ਹੋ ਗਈ, ਵੀ ਮੈਂ ਅਤੇ ਮੇਰੀ ਧੀ ਰਹਿਣੀ ਆ, ਇਸ ਤਰ੍ਹਾਂ ਵੀ ਦੁੱਖ ਆਏ ਮੇਰੇ 'ਤੇ, ਵੀ ਇਸ ਤਰ੍ਹਾਂ ਮੇਰੇ ਜੇਠ ਨੇ ਠੱਗੀ ਮਾਰੀ। ਅਤੇ ਉਹ ਉਦਾਸ ਹੋ ਜਾਂਦਾ। ਉਹਨੂੰ ਕਹਿੰਦੀ ਵੀ ਤੁਸੀਂ ਵੀ ਤੁਹਾਡੀ ਪਤਨੀ? ਉਹ ਕਹਿੰਦਾ ਵੀ ਮੈਂ ਤੇਰੇ ਤੋਂ ਬਿਨਾਂ ਕਿਸੇ ਬਾਰੇ ਸੋਚ ਵੀ ਨਹੀਂ ਸਕਦਾ ਸੀ, ਵੀ ਮੈਂ ਵਿਆਹ ਨਹੀਂ ਕਰਾਇਆ। ਉਹ ਕਹਿੰਦੀ ਕਿ ਮੇਰੀ ਮਜਬੂਰੀ ਸੀ, ਮੈਨੂੰ ਵਿਆਹ ਕਰਾਉਣਾ ਪਿਆ। ਉਹ ਕਹਿੰਦਾ ਮੈਨੂੰ ਪਤਾ ਤੂੰ ਆਪਣੇ ਚਾਚੇ ਚਾਚੀ ਦੇ ਵੱਸ 'ਚ ਸੀ, ਉਹਨਾਂ ਨੇ ਜੋ ਫੈਸਲਾ ਕਰਨਾ ਸੀ ਉਹ ਤੈਨੂੰ ਮੰਨਣਾ ਪੈਣਾ ਸੀ, ਪਰ ਮੈਨੂੰ ਤੇਰੇ ਨਾਲ ਕੋਈ ਇਤਰਾਜ਼ ਨਹੀਂ। ਚਲੋ ਇਸੇ ਤਰ੍ਹਾਂ ਉਹ ਦੁੱਖ ਸੁੱਖ ਕਰਦੇ ਆ ਅਤੇ ਘਰ ਆ ਜਾਂਦੀ ਆ ਉਹ।
ਘਰ ਆ ਕੇ ਜਦੋਂ ਉਹ ਗਲੀ ਦੇ ਵਿੱਚੋਂ ਲੰਘਦੀ ਆ ਤਾਂ ਉਹ ਗੁਆਂਢਣਾਂ ਵੀ ਗੁਰਦੁਆਰੇ ਤੋਂ ਆ ਰਹੀਆਂ ਹੁੰਦੀਆਂ। ਉਹਨਾਂ ਨੇ ਜਿਹੜੀ ਨਸੀਬ ਕੌਰ ਨੂੰ ਗੁਰਦਰਸ਼ਨ ਨਾਲ ਗੱਲਾਂ ਕਰਦੇ ਵੇਖ ਲਿਆ ਸੀ ਤੇ ਉਹਦੇ ਤੇ ਇਸੇ ਕਰਕੇ ਉਂਗਲ ਉਠਾ ਰਹੀਆਂ ਸੀ ਵੀ ਇਹ ਇੱਕ ਕਰੈਕਟਰਲੈਸ ਔਰਤ ਆ, ਇਹ ਬੰਦਿਆਂ ਨਾਲ ਗੱਲਾਂ ਕਰਦੀ ਆ ਬਾਹਰ ਬਹਿ ਕੇ। ਚਲੋ ਉਹਨੂੰ ਤਾਂ ਪਤਾ ਸੀ ਨਾ ਸਾਰੀ ਗੱਲ ਦਾ, ਉਹ ਕਿਹਨੂੰ ਕਿਹਨੂੰ ਸਫਾਈਆਂ ਦਿੰਦੀ। ਉਸ ਤੋਂ ਬਾਅਦ ਚੱਲ ਉਹਦੀ ਬੇਟੀ ਖਾਣਾ ਬਣਾ ਕੇ ਆਉਂਦੀ ਆ ਤੇ ਉਹ ਵੇਖਦੀ ਆ ਵੀ ਉਹਦੀ ਮਾਂ ਡਾਇਰੀ ਲਿਖ ਰਹੀ ਸੀ ਤੇ ਉਹਦੀਆਂ ਅੱਖਾਂ 'ਚੋਂ ਹੰਝੂ ਸੀ। ਚੱਲ ਜਦੋਂ ਉਹਦੀ ਬੇਟੀ ਦਰਵਾਜ਼ਾ ਨੌਕ ਕਰਦੀ ਆ ਤਾਂ ਨਸੀਬ ਕੌਰ ਫਟਾਫਟ ਡਾਇਰੀ ਅਲਮਾਰੀ ਦੇ ਵਿੱਚ ਰੱਖ ਕੇ ਚੱਲ ਬੇਟੀ ਵਾਸਤੇ ਦਰਵਾਜ਼ਾ ਖੋਲ੍ਹਦੀ ਆ ਤੇ ਉਹਦੀ ਬੇਟੀ ਖਾਣਾ ਪਾ ਕੇ ਲੈ ਆਈ। ਦੋਨਾਂ ਮਾਵਾਂ ਧੀਆਂ ਨੇ ਖਾਣਾ ਖਾਧਾ। ਸ਼ੀਲਾ ਆਪਦੀ ਮਾਂ ਨੂੰ ਵਾਰ-ਵਾਰ ਪੁੱਛਦੀ ਆ ਪਰ ਉਹਨੂੰ ਕੁਛ ਨਹੀਂ ਦੱਸਦੀ। ਫਿਰ ਸ਼ੀਲਾ ਵੀ ਚੁੱਪ ਕਰ ਜਾਂਦੀ ਆ। ਤੇ ਚਲੋ ਥੋੜ੍ਹੇ ਦਿਨ ਗੁਜ਼ਰਦੇ ਆ, ਸ਼ੀਲਾ ਇੱਕ ਚੀਜ਼ ਨੋਟ ਕਰਦੀ ਆ ਵੀ ਬਹੁਤ ਦਿਨ ਹੋ ਗਏ ਮੇਰੀ ਮਾਂ ਦੇ ਵਿਵਹਾਰ ਦੇ ਵਿੱਚ ਬਦਲਾਅ ਆਇਆ ਹੋਇਆ। ਉਹਨੇ ਬਹੁਤ ਵਾਰ ਪੁੱਛਣ ਦੀ ਕੋਸ਼ਿਸ਼ ਕੀਤੀ ਪਰ ਉਹਦੀ ਮਾਂ ਨੇ ਉਹਨੂੰ ਕੁਛ ਨਾ ਦੱਸਿਆ। ਇਸੇ ਤਰ੍ਹਾਂ ਉਹ ਰੋਜ਼ ਗੁਰੂ ਘਰ ਜਾਂਦੀ ਆ ਤੇ ਗੁਰਦਰਸ਼ਨ ਨੂੰ ਮਿਲਦੀ ਆ। ਭਾਵੇਂ ਉਹ ਬਹੁਤਾ ਚਿਰ ਉਹਦੇ ਨਾਲ ਗੱਲ ਨਹੀਂ ਕਰਦੀ, ਪਰ ਇੱਕ ਦੂਜੇ ਨਾਲ ਗੱਲ ਕਰਕੇ ਉਹਨਾਂ ਦੋਨਾਂ ਦਾ ਮਨ ਹਲਕਾ ਹੋ ਜਾਂਦਾ। ਇੱਕ ਦੂਜੇ ਤੋਂ ਉਹ ਫੋਨ ਨੰਬਰ ਵੀ ਲੈ ਲੈਂਦੇ ਆ। ਤੇ ਇੱਕ ਦਿਨ ਗੁਰਦਰਸ਼ਨ ਉਹਨੂੰ ਫੋਨ ਕਰਕੇ ਕਹਿੰਦਾ ਕਿ ਮੈਂ ਤੇਰੇ ਨਾਲ ਜ਼ਰੂਰੀ ਗੱਲ ਕਰਨੀ ਆ। ਉਹ ਕਹਿੰਦੀ ਚੱਲ ਮੈਂ ਗੁਰਦੁਆਰੇ ਆਉਂਗੀ। ਜਦੋਂ ਸ਼ਾਮ ਨੂੰ ਨਸੀਬ ਕੌਰ ਗੁਰਦੁਆਰੇ ਜਾਂਦੀ ਆ ਤੇ ਉਹਨੂੰ ਕਹਿੰਦਾ ਵੀ ਦੇਖ ਨਸੀਬ, ਵੈਸੇ ਤਾਂ ਮੈਨੂੰ ਨਹੀਂ ਪਤਾ ਵੀ ਮੇਰੀ ਇਹ ਗੱਲ ਕਰਨੀ ਤੁਹਾਨੂੰ ਵਧੀਆ ਲੱਗੂ ਜਾਂ ਨਹੀਂ, ਪਰ ਜੇ ਤੂੰ ਚਾਹੇ ਤਾਂ ਇਸ ਉਮਰ ਦੇ ਵਿੱਚ ਮੈਂ ਤੇਰਾ ਸਾਥ ਦੇ ਸਕਦਾ। ਉਹ ਕਹਿੰਦੀ ਗੁਰਦਰਸ਼ਨ, ਤੇਰੇ ਲਈ ਵੀ ਇਹ ਗੱਲ ਬਹੁਤ ਵੱਡੀ ਆ, ਤੂੰ ਇੰਨਾ ਵੱਡਾ ਜੇਰਾ ਕਰਕੇ ਮੈਨੂੰ ਇਹ ਗੱਲ ਕਹੀ, ਪਰ ਮੈਂ ਜਿਹੜੇ ਸਮਾਜ ਦੇ ਵਿੱਚ ਰਹਿੰਦੀ ਆ, ਮੇਰੀ ਉਮਰ 45 ਸਾਲ ਦੀ ਹੋ ਚੁੱਕੀ ਹੈ ਤੇ ਮੇਰੀ ਬੇਟੀ 17-18 ਸਾਲ ਦੀ ਆ ਵਿਆਹੁਣ ਵਾਲੀ, ਵੀ ਜੇ ਮੈਂ ਤੇਰੇ ਨਾਲ ਵਿਆਹ ਕਰਾਉਂਗੀ ਤੇ ਲੋਕ ਤਾਂ ਮੈਨੂੰ ਘਰੋਂ ਕੱਢ ਦੇਣਗੇ। ਉਹ ਕਹਿੰਦਾ ਵੀ ਮੈਨੂੰ ਪਤਾ ਇਸ ਗੱਲ ਦਾ ਵੀ ਸਮਾਜ ਸਾਡੇ ਰਿਸ਼ਤੇ ਨੂੰ ਕਦੇ ਪ੍ਰਵਾਨਗੀ ਨਹੀਂ ਦੇਊ, ਪਰ ਕੀ ਤੂੰ ਲੋਕਾਂ ਬਾਰੇ ਸੋਚ ਕੇ ਮਤਲਬ ਆਪਦੀ ਜ਼ਿੰਦਗੀ ਐਂ ਕੱਢ ਦੇਂਗੀ? ਉਹ ਕਹਿੰਦੀ ਕਿ ਲੋਕਾਂ ਬਾਰੇ ਤਾਂ ਤੂੰ ਵੀ ਸੋਚਿਆ। ਉਹ ਕਹਿੰਦਾ ਨਾ, ਜੇ ਮੈਂ ਲੋਕਾਂ ਬਾਰੇ ਸੋਚਦਾ ਤਾਂ ਮੈਂ ਆਪਣੀ ਜ਼ਿੰਦਗੀ ਨੂੰ ਕਿਸੇ ਤਣ ਪੱਤਣ ਲਾਉਂਦਾ, ਵੀ ਇਸ ਕਰਕੇ ਮੈਂ ਕਦੇ ਲੋਕਾਂ ਬਾਰੇ ਨਹੀਂ ਸੋਚਿਆ ਹੈਗਾ ਗਾ। ਚਲੋ ਭਈ ਇਸ ਤਰ੍ਹਾਂ ਗੱਲ ਕਰਦੇ। ਉਹ ਕਹਿੰਦੀ ਵੀ ਮੈਂ ਇਹ ਫੈਸਲਾ ਇੰਨੀ ਜਲਦੀ ਨਹੀਂ ਲੈ ਸਕਦੀ, ਵੀ ਮੈਂ ਕੁਝ ਸੋਚ ਕੇ ਦੱਸੂੰਗੀ ਤੁਹਾਨੂੰ। ਇਸੇ ਤਰ੍ਹਾਂ ਜਦੋਂ ਸਮਾਂ 3-4 ਦਿਨਾਂ ਦਾ ਸਮਾਂ ਲੰਘ ਜਾਂਦਾ ਤੇ ਉਹ ਬਹੁਤ ਉਦਾਸ ਹੁੰਦੀ ਆ। ਉਹ ਇਸ ਫੈਸਲੇ ਤੇ ਨਹੀਂ ਪਹੁੰਚ ਸਕਦੀ ਹੁੰਦੀ ਵੀ ਮੈਂ ਕੀ ਕਰਾਂ। ਇੱਕ ਪਾਸੇ ਤਾਂ ਉਹਨੂੰ ਇਹ ਹੁੰਦਾ ਵੀ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਬਹੁਤ ਦੁੱਖ ਹੰਢਾਏ ਨੇ, ਵੀ ਇਸ ਤੋਂ ਬਾਅਦ ਮੇਰੀ ਬੇਟੀ ਹੈ ਜਿਹੜੀ ਵਿਆਹ ਕੇ ਚਲੀ ਜਾਊ, ਵੀ ਮੈਂ ਇਕੱਲੀ ਰਹਿ ਜੂੰ। ਹਾਂ ਵੀ ਮੈਂ ਗੁਰਦਰਸ਼ਨ ਨਾਲ ਵਿਆਹ ਕਰਾ ਲਾਂ, ਪਰ ਲੋਕਾਂ ਦੀ ਸਮਾਜ ਦੀ ਵੀ ਪਰਵਾਹ ਹੁੰਦੀ ਆ। ਚਲੋ ਉਹ ਨਾ ਡਾਇਰੀ 'ਤੇ ਲਿਖਣ ਲੱਗ ਜਾਂਦੀ ਆ ਸਾਰਾ ਕੁਛ। ਜਦੋਂ ਡਾਇਰੀ 'ਤੇ ਲਿਖਦੀ ਆ, ਪਰ ਸ਼ੀਲਾ ਸਾਰਾ ਕੁਛ ਨੋਟ ਕਰ ਰਹੀ ਹੁੰਦੀ ਆ, ਉਹ ਸ਼ੀਲਾ ਨੂੰ ਕੁਛ ਨਹੀਂ ਦੱਸਦੀ। ਇੱਕ ਦਿਨ ਉਹ ਨੂੰ ਨਾ ਗੁਰਦਰਸ਼ਨ ਦਾ ਫੋਨ ਆਉਂਦਾ ਕਿ ਤੂੰ ਗੁਰੂ ਘਰ ਆ। ਉਹ ਕਹਿੰਦੀ ਮੈਂ ਆਉਣੀ ਆ। ਚਲ ਉਹ ਫੋਨ ਰੱਖ ਕੇ ਚਲੀ ਜਾਂਦੀ ਆ ਤੇ ਉਸ ਤੋਂ ਬਾਅਦ ਉਹਦੀ ਬੇਟੀ ਸ਼ੀਲਾ ਆਪਦੀ ਮਾਂ ਦੇ ਕਮਰੇ 'ਚ ਜਾਂਦੀ ਆ ਤੇ ਉਹ ਡਾਇਰੀ ਕੱਢ ਲੈਂਦੀ ਆ, ਕਿਉਂਕਿ ਉਹਨੂੰ ਇਹ ਸੀ ਵੀ ਮੇਰੀ ਮਾਂ ਦੁਖੀ ਰਹਿੰਦੀ ਆ ਪਰ ਦੱਸਦੀ ਕੁਛ ਹੈ ਨਹੀਂ।
ਡਾਇਰੀ ਕੱਢ ਕੇ ਉਹ ਪਹਿਲੇ ਪੰਨੇ ਨੂੰ ਜਦੋਂ ਖੋਲ੍ਹਦੀ ਆ ਤੇ ਲਿਖਿਆ ਹੁੰਦਾ, ਹਰ ਦਿਨ ਇੱਕ ਨਵੀਂ ਚੁਣੌਤੀ, ਵੀ ਮੈਂ ਕਿੰਨੀਆਂ ਚੁਣੌਤੀਆਂ ਦਾ ਸਾਹਮਣਾ ਕੀਤਾ। ਸਾਰਾ ਉਹਨੇ ਆਪਦਾ ਦੁੱਖ ਦਰਦ ਬਿਆਨ ਕੀਤਾ ਹੁੰਦਾ ਤੇ ਉਹਦੀ ਧੀ ਸਾਰਾ ਕੁਛ ਪੜ੍ਹ ਲੈਂਦੀ ਆ। ਤੇ ਐਂਡ 'ਤੇ ਲਿਖਿਆ ਹੁੰਦਾ ਵੀ ਹੁਣ ਮੈਂ ਇਹ ਫੈਸਲਾ ਕਿਵੇਂ ਲੈ ਲਾਂ, ਜਦੋਂ ਮੇਰੀ ਧੀ ਦੇ ਵਿਆਹ ਦੀ ਉਮਰ ਨੇੜੇ ਆ, ਮੈਂ ਵਿਆਹ ਕਿਵੇਂ ਕਰਾਵਾਂ। ਸ਼ੀਲਾ ਜਿਹੜੀ ਅੱਖਾਂ 'ਚ ਹੰਝੂ ਆ ਜਾਂਦੇ ਆ, ਉਹ ਡਾਇਰੀ ਬੰਦ ਕਰਕੇ ਉਵੇਂ ਰੱਖ ਦਿੰਦੀ ਆ ਤੇ ਉਹਦੀ ਮੇਜ਼ 'ਤੇ ਨਿਗਾਹ ਪੈਂਦੀ ਆ, ਉਹਦੀ ਮੰਮੀ ਫੋਨ ਘਰੇ ਭੁੱਲ ਗਈ ਹੁੰਦੀ ਆ। ਚੱਲ ਉਹ ਫੋਨ ਆ ਜਿਹੜਾ ਵੇਖਦੀ ਆ, ਜਦੋਂ ਲਾਸਟ ਕਾਲ ਆ ਜਿਹੜੀ ਗੁਰਦਰਸ਼ਨ ਦੀ ਆਈ ਹੁੰਦੀ ਆ ਤੇ ਉਹ ਗੁਰਦਰਸ਼ਨ ਦਾ ਜ਼ਿਕਰ ਵੀ ਹੁੰਦਾ ਡਾਇਰੀ ਦੇ ਵਿੱਚ। ਚਲੋ ਉਹ ਡਾਇਲ ਕਰਦੀ ਆ ਨੰਬਰ ਤੇ ਅੱਗੋਂ ਗੁਰਦਰਸ਼ਨ ਫੋਨ ਚੱਕ ਕੇ ਕਹਿੰਦਾ ਵੀ ਹਾਂ ਨਸੀਬ, ਹੁਣ ਤਾਂ ਤੂੰ ਇੱਥੋਂ ਗਈ ਆ, ਵੀ ਫੋਨ ਕਿਵੇਂ? ਉਹ ਕਹਿੰਦੀ ਨਹੀਂ ਅੰਕਲ, ਮੈਂ ਉਹਨਾਂ ਦੀ ਬੇਟੀ ਬੋਲ ਰਹੀ ਹਾਂ। ਉਹ ਕਹਿੰਦਾ ਹਾਂਜੀ ਬੇਟਾ ਦੱਸੋ, ਕੋਈ ਪ੍ਰੋਬਲਮ ਆ? ਉਹ ਕਹਿੰਦੀ ਮੈਂ ਤੁਹਾਨੂੰ ਮਿਲਣਾ ਚਾਹੁੰਦੀ ਆ। ਉਹ ਕਹਿੰਦਾ ਪੁੱਤ ਮੈਂ ਗੁਰੂ ਘਰ ਹੀ ਆ। ਚੱਲ ਉਹ ਚੁੱਪਚਾਪ ਫੋਨ ਰੱਖ ਕੇ ਗੁਰੂ ਘਰ ਚਲੀ ਜਾਂਦੀ ਆ। ਉਹ ਹੋਰ ਗਲੀ ਜਾਂਦੀ ਆ ਕਿਉਂਕਿ ਉਹਨੂੰ ਐਂ ਸੀ ਮੇਰੀ ਮਾਂ ਮੈਨੂੰ ਮਿਲੇ ਨਾ। ਨਸੀਬ ਘਰੇ ਆ ਜਾਂਦੀ ਆ, ਸ਼ੀਲਾ ਘਰ ਨਹੀਂ ਹੁੰਦੀ। ਨਸੀਬ ਆ ਕੇ ਚੁੱਪਚਾਪ ਅੰਦਰ ਪੈ ਜਾਂਦੀ ਆ ਤੇ ਸ਼ੀਲਾ ਜਾ ਕੇ ਉਹਦੇ ਨਾਲ ਗੱਲ ਕਰਦੀ ਆ ਗੁਰਦਰਸ਼ਨ ਨਾਲ, ਉਹਨੂੰ ਕਹਿੰਦੀ ਆ ਵੀ ਮੇਰੀ ਮਾਂ ਦਾ ਕੀ ਫੈਸਲਾ ਗਾ, ਵੀ ਮੈਂ ਸਾਰਾ ਕੁਛ ਪੜ੍ਹ ਲਿਆ, ਊਂ ਤਾਂ ਮੇਰੀ ਮਾਂ ਨੇ ਦੱਸਿਆ ਨਹੀਂ। ਤੇ ਗੁਰਦਰਸ਼ਨ ਕਹਿੰਦਾ ਵੀ ਦੇਖ ਪੁੱਤ, ਮੈਂ ਤੇਰੀ ਮਾਂ ਨੂੰ ਨਵੀਂ ਜ਼ਿੰਦਗੀ ਦੇਣਾ ਚਾਹੁੰਦਾ, ਪਰ ਉਹਨੂੰ ਲੋਕਾਂ ਦੀ ਤੇ ਸਮਾਜ ਦੀ ਜ਼ਿਆਦਾ ਪਰਵਾਹ। ਤੇ ਸ਼ੀਲਾ ਕਹਿੰਦੀ ਵੀ ਅੰਕਲ, ਅੱਜ ਤੱਕ ਜਿਹੜੇ ਲੋਕਾਂ ਦੀ ਪਰਵਾਹ ਕਰਕੇ ਮੇਰੀ ਮਾਂ ਨੇ ਦੁੱਖ ਝੱਲੇ ਆ, ਵੀ ਉਹਨਾਂ ਲੋਕਾਂ ਨੇ ਮੇਰੀ ਮਾਂ ਨੂੰ ਕੀ ਦਿੱਤਾ? ਉਹ ਤਾਂ ਪਹਿਲਾਂ ਵੀ ਗੱਲਾਂ ਕਰਦੇ ਸੀ। ਮੈਨੂੰ ਪਤਾ ਵੀ ਮੇਰੀ ਮਾਂ ਗਲਤ ਨਹੀਂ, ਉਹਨੇ ਅੱਜ ਤੱਕ ਜੋ ਕੁਛ ਉਹਨੂੰ ਜ਼ਿੰਦਗੀ ਨੇ ਦਿੱਤਾ ਉਹਨੇ ਸਵੀਕਾਰ ਕੀਤਾ, ਪਰ ਜ਼ਿੰਦਗੀ ਨੇ ਉਹਨੂੰ ਸਹੀ ਚੀਜ਼ ਸਹੀ ਟਾਈਮ 'ਤੇ ਨਹੀਂ ਦਿੱਤੀ। ਮੈਨੂੰ ਪਤਾ ਇਹ ਫੈਸਲਾ ਬਹੁਤ ਔਖਾ ਤੇ ਵੱਡਾ, ਪਰ ਮੈਂ ਆਪਣੀ ਮਾਂ ਨੂੰ ਮਨਾਉਂਗੀ। ਮੈਂ ਚਾਹੁੰਦੀ ਆ ਕਿਉਂਕਿ ਮੈਂ ਹੁਣ ਉਹਦੇ ਨਾਲ ਰਹਿਣੀ ਆ, ਫਿਰ ਵੀ ਮੇਰੀ ਮਾਂ ਉਦਾਸ ਹੋ ਜਾਂਦੀ ਹੈ ਤੇ ਜਦੋਂ ਮੇਰਾ ਵਿਆਹ ਹੋ ਗਿਆ ਮੇਰੀ ਮਾਂ ਦਾ ਸਹਾਰਾ ਕੌਣ ਬਣੂ? ਤੁਸੀਂ ਮੇਰੇ 'ਤੇ ਛੱਡ ਦਿਓ ਇਹ ਗੱਲ ਤੇ ਮੈਂ ਤੁਹਾਨੂੰ ਫੋਨ ਕਰੂੰਗੀ। ਚੱਲ ਭਾਈ ਉਹ ਇਹ ਕਹਿ ਕੇ ਘਰ ਆ ਜਾਂਦੀ ਆ, ਗੁਰਦਰਸ਼ਨ ਵੀ ਚਲਿਆ ਜਾਂਦਾ ਤੇ ਉਸ ਤੋਂ ਬਾਅਦ ਉਹ ਆਪਣੀ ਮਾਂ ਨਾਲ ਸਾਰੀ ਗੱਲ ਕਰਦੀ ਆ। ਉਹਦੀ ਮਾਂ ਨੂੰ ਅਚੰਭਾ ਲੱਗਦਾ ਵੀ ਤੈਨੂੰ ਕਿਵੇਂ ਪਤਾ ਲੱਗਿਆ? ਉਹ ਕਹਿੰਦੀ ਵੀ ਸੌਰੀ ਮਾਂ, ਮੈਂ ਤੇਰੀ ਡਾਇਰੀ ਪੜ੍ਹੀ ਤੇਰੀ ਇਜਾਜ਼ਤ ਤੋਂ ਬਿਨਾਂ, ਪਰ ਜੇ ਮੈਂ ਡਾਇਰੀ ਨਾ ਪੜ੍ਹਦੀ ਤਾਂ ਮੈਨੂੰ ਤਾਂ ਤੇਰੀ ਜ਼ਿੰਦਗੀ ਬਾਰੇ ਪਤਾ ਹੀ ਨਹੀਂ ਸੀ ਲੱਗਣਾ। ਤੂੰ ਤਾਂ ਇੰਨਾ ਕੁਛ ਲੁਕੋਇਆ, ਤੂੰ ਤਾਂ ਮੇਰੇ ਨਾਲ ਵੀ ਸ਼ੇਅਰ ਨਹੀਂ ਕੀਤਾ ਵੀ। ਪਰ ਮੈਂ ਚਾਹੁੰਦੀ ਆ ਵੀ ਤੁਸੀਂ ਗੁਰਦਰਸ਼ਨ ਅੰਕਲ ਨਾਲ ਵਿਆਹ ਕਰਾ ਲਓ। ਉਹ ਕਹਿੰਦੀ ਵੀ ਲੋਕ, ਉਹ ਕਹਿੰਦੀ ਲੋਕਾਂ ਦੀ ਪਰਵਾਹ ਛੱਡ ਦਿਓ, ਜਿਹੜੇ ਲੋਕਾਂ ਦੀ ਤੁਸੀਂ ਪਰਵਾਹ ਕਰਦੇ ਹੋ ਉਹ ਤੁਹਾਡੇ ਨਾਲ ਕਿੱਥੇ ਖੜ੍ਹੇ ਆ? ਤੇਰੀ ਧੀ ਤੇਰੇ ਨਾਲ ਆ ਨਾ, ਤੇਰੀ ਧੀ ਦਾ ਤੈਨੂੰ ਸਾਥ ਚਾਹੀਦਾ। ਉਹ ਕਹਿੰਦੀ ਪੁੱਤ ਕੱਲ੍ਹ ਨੂੰ ਮੈਂ ਤੇਰਾ ਵਿਆਹ ਕਰਨਾ ਗਾ। ਉਹ ਕਹਿੰਦੀ ਮੇਰਾ ਵਿਆਹ ਵੀ ਹੋ ਜੂ, ਬਥੇਰੇ ਚੰਗੇ ਲੋਕ ਵੀ ਹੈਗੇ ਨੇ ਜਿਹੜੇ ਰਿਸ਼ਤਿਆਂ ਨੂੰ ਸਮਝਦੇ ਆ, ਕਦਰ ਕਰਦੇ ਆ, ਤੁਸੀਂ ਕਿਹੜਾ ਗਲਤ ਕਰ ਰਹੇ ਹੋ ਜਾਂ ਤੁਸੀਂ ਉਹ ਕਰ ਰਹੇ ਹੋ, ਠੀਕ ਹੈ। ਇੱਕ ਵਾਰ ਸਮਾਜ ਨੂੰ ਇਹ ਗੱਲ ਗਲਤ ਲੱਗੂਗੀ, ਪਰ ਕੋਈ ਨਾ, ਸਾਰਾ ਕੁਝ ਸੈੱਟ ਹੋ ਜੂ। ਚਲ ਭਈ ਇਹ ਗੱਲ ਕਰਕੇ ਉਹ ਗੁਰਦਰਸ਼ਨ ਨੂੰ ਫੋਨ ਕਰਦੀ ਹੈ ਤੇ ਅਗਲੇ ਦਿਨ ਹੀ ਉਹ ਆਪਣੇ ਮੰਮੀ ਦਾ ਗੁਰੂ ਘਰ ਦੇ ਵਿੱਚ ਹੀ ਗੁਰਦਰਸ਼ਨ ਨਾਲ ਸਾਦਾ ਜਿਹਾ ਵਿਆਹ ਕਰ ਦਿੰਦੀ ਆ ਤੇ ਗੁਰਦਰਸ਼ਨ ਇੱਥੇ ਹੀ ਆ ਕੇ ਰਹਿਣ ਲੱਗਦਾ। ਉਹ ਹਜੇ ਘਰ ਹੀ ਆਏ ਹੁੰਦੇ ਆ ਤੇ ਇੰਨੇ ਉਹਨਾਂ ਦਾ ਜਿਹੜਾ ਦਰਵਾਜ਼ਾ ਉਹ ਜ਼ੋਰ-ਜ਼ੋਰ ਦੀ ਖੜਕਣ ਲੱਗ ਜਾਂਦਾ ਤੇ ਉਹ ਜਾ ਕੇ ਮਾਵਾਂ ਧੀਆਂ ਦਰਵਾਜ਼ਾ ਖੋਲ੍ਹਦੀਆਂ, ਨਾਲ ਹੀ ਗੁਰਦਰਸ਼ਨ ਹੁੰਦਾ ਤੇ ਮੁਹੱਲੇ ਦੀਆਂ ਔਰਤਾਂ ਜਿਹੜੀਆਂ ਉਹਨਾਂ ਨੂੰ ਪਤਾ ਲੱਗ ਚੁੱਕਿਆ ਹੁੰਦਾ ਵੀ ਇਹ ਵਿਆਹ ਕਰਾ ਕੇ ਆਏ ਆ। ਤੇ ਇੱਕ ਔਰਤ ਕਹਿੰਦੀ ਆ, ਤੈਨੂੰ ਸ਼ਰਮ ਆਉਣੀ ਚਾਹੀਦੀ ਆ, ਜਦੋਂ ਤੇਰੀ ਧੀ ਦਾ ਵਿਆਹ ਦੀ ਉਮਰ ਸੀ ਤੂੰ ਵਿਆਹ ਕਰਾਉਣੀ ਆ, ਤੂੰ ਮੁਹੱਲੇ 'ਚ ਗੰਦ ਪਾਇਆ ਗਾ। ਤੇ ਇੱਕ ਹੋਰ ਕਹਿੰਦੀ ਆ, ਕਹਿੰਦੀ ਜੇ ਤੇਰੇ ਵਰਗੀ ਔਰਤ ਇੱਥੇ ਰਹੂ ਤੇ ਸਾਡੇ ਬੱਚੇ ਕੀ ਸਿੱਖਣਗੇ, ਤੈਨੂੰ ਸ਼ਰਮ ਨਹੀਂ ਆਪਦੀ ਮੁਟਿਆਰ ਧੀ ਦੀ? ਤਾਂ ਫਿਰ ਸ਼ੀਲਾ ਜਿਹੜੀ ਉਹ ਆਉਂਦੀ ਆ ਅੱਗੇ, ਕਹਿੰਦੀ ਚੁੱਪ ਆਂਟੀ, ਤੁਹਾਨੂੰ ਕੋਈ ਮਤਲਬ ਨਹੀਂ ਸਾਡੇ ਘਰ ਦੀ ਗੱਲ ਦੇ ਵਿੱਚ ਬੋਲਣ ਦਾ। ਗੁਰਦਰਸ਼ਨ ਵੀ ਕਹਿ ਦਿੰਦਾ ਵੀ ਇਹ ਸਾਡੇ ਘਰ ਦਾ ਨਿੱਜੀ ਮਾਮਲਾ। ਉਹਨੂੰ ਕਹਿੰਦੀ ਆ, ਤੂੰ ਤਾਂ ਚੁੱਪ ਹੀ ਰਹਿ, ਪਤਾ ਨਹੀਂ ਕਿੱਧਰੋਂ ਆਇਆ। ਕਹਿੰਦੀ ਸ਼ੀਲਾ ਉਹਨਾਂ ਨੂੰ ਕਹਿੰਦੀ ਵੀ ਜਦੋਂ ਅੱਜ ਤਾਂ ਤੁਸੀਂ ਮੇਰੀ ਮਾਂ ਤੇ ਉਂਗਲ ਉਠਾਉਣ ਆ ਗਈਆਂ, ਇੰਨੇ ਸਾਲਾਂ ਤੋਂ ਮੇਰੀ ਮਾਂ ਨੇ ਇਕੱਲੀ ਨੇ ਰੰਡੇਪਾ ਕੱਟਿਆ, ਇਹਦੇ ਜੇਠ ਜਠਾਣੀ ਨੇ ਇਹਦੇ ਨਾਲ ਧੱਕਾ ਕੀਤਾ, ਉਦੋਂ ਤਾਂ ਤੁਸੀਂ ਬੋਲੀਆਂ ਨਾ। ਅੱਜ ਮੇਰੀ ਮਾਂ ਨੇ ਆਪਣੀ ਜ਼ਿੰਦਗੀ ਵਾਸਤੇ ਫੈਸਲਾ ਕੀ ਲੈ ਲਿਆ, ਅੱਜ ਤੁਹਾਨੂੰ ਸਮਾਜ ਯਾਦ ਆ ਗਿਆ। ਉਹ ਸਮਾਜ ਉਦੋਂ ਕਿੱਥੇ ਸੀ? ਨਾਲੇ ਸਮਾਜ ਨੂੰ ਗਲਤ ਕਰਨ ਨੂੰ ਕਿਹੜਾ ਮੇਰੀ ਮਾਂ ਨੇ ਕੋਈ ਕਰੈਕਟਰ ਖਰਾਬ ਆ ਜਾਂ ਕੋਈ ਗਲਤ ਕੰਮ ਕੀਤਾ? ਵਿਆਹ ਤਾਂ ਕੋਈ ਵੀ ਕਰਾ ਸਕਦਾ, ਠੀਕ ਹੈ, ਵੱਡੀ ਉਮਰ ਦੇ ਵਿੱਚ ਵਿਆਹ ਹੋਣਾ ਤੁਹਾਨੂੰ ਬੁਰਾ ਲੱਗਦਾ ਹੋਊਗਾ, ਪਰ ਮੈਂ ਤਾਂ ਆਪਦੀ ਮਾਂ ਬਾਰੇ ਸੋਚਣਾ ਨਾ। ਮੈਂ ਨਹੀਂ ਕਹਿੰਦੀ ਪਰਵਾਹ ਕਰਦੀ, ਪਹਿਲਾਂ ਕਿਹੜਾ ਤੁਸੀਂ ਸਾਡੇ ਘਰੇ ਰਾਸ਼ਨ ਸਿੱਟ ਕੇ ਜਾਂਦੇ ਹੋ? ਤੁਸੀਂ ਕਹਿੰਦੀ ਆਪਦੇ ਘਰੇ ਸੌਖੇ ਹੋ, ਅਸੀਂ ਆਪਦੇ ਘਰੇ ਸੌਖੇ ਹਾਂ। ਜੇ ਅਸੀਂ ਤੁਹਾਡੇ ਬੱਚਿਆਂ ਨੂੰ ਜਾਂ ਤੁਹਾਨੂੰ ਬੁਲਾਉਣੇ ਆ ਜਾਂ ਤੁਹਾਨੂੰ ਕੁਝ ਗਲਤ ਸਿਖਾਉਣੇ ਆ ਤਾਂ ਤੁਸੀਂ ਕਹੋ, ਸਾਡੀ ਜ਼ਿੰਦਗੀ 'ਚ ਇੰਟਰਫੇਅਰ ਕਰਨ ਦੀ ਲੋੜ ਨਹੀਂ। ਤਾਂ ਫਿਰ ਪਿੱਛੋਂ ਇੱਕ ਔਰਤ ਦੀ ਆਵਾਜ਼ ਆਉ, ਉਹ ਕਹਿੰਦੀ ਸ਼ਾਬਾਸ਼ ਧੀਏ, ਕਹਿੰਦੀ ਤੇਰੇ ਵਰਗੀਆਂ ਧੀਆਂ ਘਰ ਘਰ ਜੰਮਣ। ਤੇ ਉਹ ਦੂਜੀਆਂ ਔਰਤਾਂ ਨੂੰ ਕਹਿੰਦੀ ਆ ਵੀ ਦਿਓ ਇਹਦੀਆਂ ਗੱਲਾਂ ਦਾ ਜਵਾਬ, ਹੁਣ ਆਪਾਂ ਕਿੱਦਾਂ ਇਹਦਾ ਸਾਥ ਦਿੱਤਾ, ਕਿੱਦਾਂ ਇਹਦੇ ਨਾਲ ਖੜ੍ਹੇ ਆ, ਜੇ ਅੱਜ ਕੋਈ ਉਹਦੇ ਨਾਲ ਖੜ੍ਹਾ ਗਾ ਤੇ ਸਾਨੂੰ ਕੀ ਇਤਰਾਜ਼ ਹੋਣਾ ਚਾਹੀਦਾ? ਵਿਆਹ ਹੀ ਕਰਾਇਆ ਉਹਨੇ, ਕੋਈ ਗਲਤ ਤਾਂ ਨਹੀਂ ਕੀਤਾ। ਠੀਕ ਹੈ, ਸਮਾਜ ਤੋਂ ਹਟ ਕੇ ਥੋੜ੍ਹਾ ਕੰਮ ਕਰਦੇ ਆ, ਉਹਦੀ ਵਿਰੋਧਤਾ ਹੁੰਦੀ ਆ, ਪਰ ਜੇ ਉਹ ਕੁਛ ਗਲਤ ਕਰ ਰਹੀ ਆ, ਕਿਸੇ ਨੂੰ ਗਲਤ ਸਿਖਾ ਰਹੀ ਆ, ਫਿਰ ਤਾਂ ਤੁਸੀਂ ਕਹੋ। ਤੇ ਉਹ ਔਰਤਾਂ ਜਿਹੜੀਆਂ ਉਹਨਾਂ ਨੂੰ ਵੀ ਸਮਝ ਆ ਜਾਂਦੀ ਆ ਤੇ ਉਹ ਕਹਿੰਦੀਆਂ ਕਿ ਨਸੀਬ ਕੌਰ ਭੈਣੇ ਸਾਨੂੰ ਮਾਫ ਕਰ ਦੇ, ਕਹਿੰਦੀ ਅਸੀਂ ਤਾਂ ਸਵਾਰਥੀ ਹੋ ਗਈਆਂ ਸੀ, ਵੀ ਸਾਨੂੰ ਇੱਕਦਮ ਇਹ ਗੱਲ ਬੁਰੀ ਲੱਗੀ ਸੀ, ਅਸੀਂ ਤਾਂ ਤੇਰੇ 'ਤੇ ਇਤਰਾਜ਼ ਕਰਤਾ। ਉਹ ਕਹਿੰਦੀ ਕੋਈ ਗੱਲ ਨਹੀਂ, ਜੋ ਮੇਰੀ ਕਿਸਮਤ ਦੇ ਵਿੱਚ ਲਿਖਿਆ ਮੈਨੂੰ ਮਿਲ ਗਿਆ, ਪਰ ਮੈਂ ਆਪਣੀ ਜ਼ਿੰਦਗੀ ਦੇ ਵਿੱਚ ਸਿਰਫ ਦੁੱਖ ਹੀ ਦੇਖੇ ਆ, ਵੀ ਤੁਸੀਂ ਤਾਂ ਕਦੇ ਮੇਰਾ ਦੁੱਖ ਵੀ ਨਹੀਂ ਵੰਡਾਇਆ। ਤੇ ਉਹ ਤੋਂ ਮਾਫੀ ਮੰਗਦੀਆਂ ਤੇ ਉੱਥੋਂ ਚਲੀਆਂ ਜਾਂਦੀਆਂ। ਫਿਰ ਸ਼ੀਲਾ, ਗੁਰਦਰਸ਼ਨ ਤੇ ਨਸੀਬ ਕੌਰ ਅੰਦਰ ਆ ਜਾਂਦੇ ਆ। ਫਿਰ ਉਹ ਦੋਨੋਂ ਜਾਣੇ ਇੱਕ ਦੂਜੇ ਨਾਲ ਖੁਸ਼ੀ-ਖੁਸ਼ੀ ਰਹਿੰਦੇ ਆ। ਲੋਕਾਂ ਨੇ ਗੱਲਾਂ ਕੀਤੀਆਂ, ਕਿਹਦਾ ਕਿਹਦਾ ਕਹਿੰਦੇ ਆਪਾਂ ਮੂੰਹ ਬੰਦ ਕਰਾਂਗੇ, ਪਰ 2-4 ਸਾਲਾਂ ਦੇ ਵਿੱਚ ਸਭ ਕੁਝ ਸੈੱਟ ਹੋ ਗਿਆ। ਨਸੀਬ ਤੇ ਗੁਰਦਰਸ਼ਨ ਫੇਰ ਕਿਸੇ ਸਕੂਲ ਦੇ ਵਿੱਚ ਨੌਕਰੀ ਕਰਦੇ ਆ ਤੇ ਉਹਨਾਂ ਦੀ ਧੀ ਆਪਣੀ ਪੜ੍ਹਾਈ ਕਰਦੀ ਆ। ਤੇ ਉਹਦੀ ਧੀ ਕਹਿੰਦੀ ਆ ਵੀ ਮੈਂ ਅਜੇ ਵਿਆਹ ਨਹੀਂ ਕਰਾਉਂਦੀ 5-4 ਸਾਲ, ਵੀ ਮੈਂ ਹਜੇ ਆਪਣੀ ਲਾਈਫ ਸੈੱਟ ਕਰਨੀ ਆ, ਆਪਣਾ ਕੈਰੀਅਰ ਬਣਾਉਣਾ, ਵੀ ਹੁਣ ਮੈਨੂੰ ਫਿਕਰ ਨਹੀਂ ਹੈਗਾ ਗਾ।
ਹਾਂਜੀ ਦੋਸਤੋ, ਕਿਵੇਂ ਲੱਗੀ ਤੁਹਾਨੂੰ ਇਹ ਵੱਖਰੀ ਜਿਹੀ ਕਹਾਣੀ? ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਨਸੀਬ ਕੌਰ ਨੇ ਇਸ ਉਮਰ ਦੇ ਵਿੱਚ ਵਿਆਹ ਦਾ ਫੈਸਲਾ ਕਰਕੇ ਗਲਤ ਕੀਤਾ ਜਾਂ ਸਹੀ, ਇਹ ਵੀ ਆਪਣੀ ਰਾਏ ਜ਼ਰੂਰ ਰੱਖਿਓ। ਹੁਣ ਆਪਾਂ ਜਾਂਦੇ ਜਾਂਦੇ ਕੱਲ੍ਹ ਵਾਲੀ ਕਹਾਣੀ ਦੇ ਕਮੈਂਟ ਤੁਹਾਡੇ ਨਾਲ ਸਾਂਝੇ ਕਰਦੇ। ਹਾਂਜੀ ਦੋਸਤੋ, ਪਹਿਲਾ ਕਮੈਂਟ ਹੈ ਸੰਦੀਪ ਕੌਰ ਜੀ ਦਾ, ਕਦੇ ਵੀ ਸ਼ਰੀਕ ਨੂੰ ਆਪਣਾ ਨਾ ਸਮਝੋ ਕਿਉਂਕਿ ਕਦੇ ਨਾ ਕਦੇ ਖਾਰ ਕੱਢ ਹੀ ਲੈਂਦੇ ਨੇ। ਅੱਗੇ Rajkumar ji, very good and painful story. Baljit Kaur, ਹਾਂਜੀ ਪੁੱਤ ਕਿਰਨ, ਕਹਾਣੀ ਬਹੁਤ ਹੀ ਸੈਡ ਤੇ ਪੇਨਫੁਲ ਹੈ, ਸੁਣ ਕੇ ਬਹੁਤ ਦੁੱਖ ਹੋਇਆ। ਜੈਸਟਮਾ ਵੈਲਨੈਸ ਡੇਲੀ, ਦੀਦੀ ਜੀ ਕਹਾਣੀ ਬਹੁਤ ਵਧੀਆ ਸੀ, ਬਹੁਤ ਗਲਤ ਹੋਇਆ ਦੀਪ ਨਾਲ। ਤੀਰਥ ਕੌਰ, ਬਹੁਤ ਦਰਦਨਾਕ ਸਟੋਰੀ। ਅਵਿਰਾਜ ਸਿੰਘ, ਇਹਨਾਂ ਨੇ ਇਮੋਜੀ ਭੇਜਿਆ। ਅੱਗੇ doctor Ajaib Gharat, very sad story sister ਜੀ। ਹੈਪੀ ਸਿੰਘ, ਹੈਪੀ ਸਿੰਘ, ਇਹਨਾਂ ਨੇ ਹੱਥ ਜੋੜੇ ਨੇ। ਅੱਗੇ ਗੱਗੂ ਗਿੱਲ ਜੀ, ਇਹਨਾਂ ਨੇ ਇਮੋਜੀ ਭੇਜਿਆ ਤੇ ਓਕੇ ਲਿਖਿਆ। ਅੱਗੇ Hardev Singh, oh my god, very sad story. ਅੱਗੇ ਕਸ਼ਮੀਰ ਖੱਖ, ਵੈਰੀ ਸੈਡ ਸਟੋਰੀ। ਅੱਗੇ ਪ੍ਰਗਟ ਸਿੰਘ ਜੀ, ਦੀਦੀ ਜੀ ਬਹੁਤ ਸੋਹਣੀ ਕਹਾਣੀ, ਕਦੇ ਵੀ ਸ਼ਰੀਕ ਨੂੰ ਆਪਣਾ ਨਾ ਸਮਝੋ ਕਿਉਂਕਿ ਸ਼ਰੀਕ ਕਦੇ ਨਾ ਕਦੇ ਖਾਰ ਕੱਢ ਹੀ ਲੈਂਦੇ ਨੇ। ਅੱਗੇ ਰਾਜਦੀਪ ਕੌਰ ਜਨਾਲ, ਵੈਰੀ ਸੈਡ ਸਟੋਰੀ। ਕਿਰਨਜੀਤ ਕੌਰ ਜੀ, ਧੰਨਵਾਦ ਜੀ। Banita Rani, very sad. Navjot Kaur, very good sister ਜੀ। ਅੱਗੇ ਤੀਰਥ ਕੌਰ, ਸ਼ਰੀਕ ਕੋਈ ਸ਼ਰੀਕ ਨੂੰ ਵਾਧਾ ਵੇਖ ਕੇ ਖੁਸ਼ ਨਹੀਂ ਹੁੰਦਾ। ਹਾਂਜੀ ਬਿਲਕੁਲ, ਇਹ ਉੱਤੋਂ ਉੱਤੋਂ ਦੀਆਂ ਗੱਲਾਂ ਹੁੰਦੀਆਂ, ਅਗਲਾ ਕਹਿ ਦਿੰਦਾ ਕਿ ਸ਼ਰੀਕ ਵੀ ਔਰਤਾਂ ਬਣਾਉਂਦੀਆਂ, ਪਰ ਨਹੀਂ ਹੈਗਾ, ਇਹ ਗੱਲ ਨਹੀਂ ਹੈਗੀ ਗੀ। ਬਹੁਤੇ ਘਰਾਂ ਦੇ ਵਿੱਚ ਤਾਂ ਸ਼ਰੀਕ ਪਹਿਲਾਂ ਤੋਂ ਹੀ ਬਣੇ ਹੁੰਦੇ ਨੇਗੇ। ਅੱਗੇ ਰਾਜ, ਸ਼ਰੀਕ ਸਾਰੇ ਬਣ ਕੇ ਨਹੀਂ, ਸਿਹਰੇ ਬੰਨ੍ਹ ਕੇ ਨਹੀਂ ਢੁਕਦਾ, ਕੋਈ ਕਸਰ ਨਹੀਂ ਛੱਡਦਾ। Very nice story ma'am. Narinder Kaur, ਬਹੁਤ ਦੁੱਖ ਭਰੀ ਕਹਾਣੀ, ਸ਼ਰੀਕ ਨੂੰ ਕਦੇ ਵੀ ਆਪਣਾ ਨਾ ਸਮਝੋ। ਅੱਗੇ ਅਗਮਜੋਤ ਜੀ, ਕਹਿੰਦੇ ਹੁੰਦੇ ਆ ਕਿ ਸ਼ਰੀਕ ਸਿਹਰੇ ਬੰਨ੍ਹ ਕੇ ਨਹੀਂ ਢੁਕਦਾ, ਬਾਕੀ ਸਭ ਕੁਝ ਕਰ ਦਿੰਦੇ ਆ, ਬਹੁਤ ਗਲਤ ਕੀਤਾ ਪ੍ਰੀਤ ਦੀਪ ਨੇ, ਦੀਪ ਦੇ ਨਾਲ ਸਾਰਿਆਂ ਨੇ। ਅੱਗੇ ਅਮਨ ਮਖੂ, ਅਵਿਰਾਜ ਸਿੰਘ ਅਮਨ ਮਖੂ ਤੋਂ, ਦੀਦੀ ਕਹਾਣੀ ਬਹੁਤ ਸੋਹਣੀ, ਦੀਪ ਦੇ ਜੇਠ ਜਠਾਣੀ ਨੇ ਉਸ ਨਾਲ ਬਹੁਤ ਗਲਤ ਕੀਤਾ। ਅੱਗੇ ਰਜਿੰਦਰ ਕੌਰ ਜੀ, ਸ਼ਰੀਕ ਕਦੇ ਮਿੱਤ ਨਹੀਂ ਹੁੰਦਾ। ਹਾਂਜੀ, ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਆਪਣੇ ਕੀਮਤੀ ਸਮੇਂ 'ਚੋਂ ਸਮਾਂ ਕੱਢ ਕੇ ਮੈਨੂੰ Support ਕਰਨ ਲਈ। ਮਿਲਾਂਗੇ ਕੱਲ੍ਹ ਨੂੰ ਨਵੀਂ ਕਹਾਣੀ ਦੇ ਨਾਲ, ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।